ਮੇਰੀ ਗੱਲ ਸੁਣ, ਜ਼ਬਰਦਸਤੀ ਨਹੀਂ ਕਰਦੇ, ਅਸੀਂ ਤਾਂ ਐਂ ਦੇਖਦੇ ਆ ਵੀ ਪਾਸਾ ਪੂਸਾ ਵਾਹਵਾ ਘਟਿਆ ਲੱਗਦਾ ਇੱਕ ਪਾਸੋਂ।
ਜਾ ਦੱਸੋ ਬਾ, ਤੁਸੀਂ ਰਾਤ ਨੂੰ ਕੀਪੂ ਨਾਲ ਪੈਂਦੇ ਨਹੀਂ ਹੁੰਦੇ ਕੰਮ ਤੇ?
ਮੈਂ ਨਾ ਤੇਰੇ ਕੰਨ
ਰਾਤ ਨੂੰ ਮੈਂ ਸਾਡੇ ਕੋਠੇ ਤੇ ਪੈਣਾ ਹੁੰਦਾ ਜੀ, ਨਿਗਾਹ ਮੇਰੀ ਤੁਹਾਡੇ ਤੇ ਹੀ ਹੁੰਦੀ ਆ। ਮੈਂ ਸਾਰਾ ਕੁਝ ਦੇਖਦਾ ਰਾਤ ਨੂੰ, ਕੌਣ ਕੀ ਕਰਦਾ। ਜਿਹੜੀ ਤੁਹਾਡੀ ਏਸੀ ਵਾਲੀ ਪਾਇਪ ਆ ਨਾ ਕੋਠੇ ਤੇ ਜੀ, ਉਹਦੇ ਵਿੱਚ ਹੀ ਬਾਤ ਸਾਰੀ ਆਉਂਦੀ ਆ ਮੈਨੂੰ।
ਫਿਰ ਉਹ ਰਾਜ ਨੂੰ ਰਸਤੇ 'ਚੋਂ ਹਟਾ।
ਉਹ ਮਾਰਦਾ ਨੇ ਫਿਰ।
ਉਹ ਤੇਰੀ ਮਰਜ਼ੀ ਰਹੇਗੀ। ਤੂੰ ਕੇਰਾ ਉਹਨੂੰ ਤਾਂ ਰਸਤੇ 'ਚੋਂ ਹਟਾ, ਉਦੋਂ ਬਾਅਦ ਤੇਰਾ ਵੀ ਇੰਤਜ਼ਾਮ ਕਰ ਹੀ ਦੇਣਾ ਫਿਰ। ਮਿੰਟ ਤਾਂ ਬੰਦ ਕਰ ਦੇ।
ਰਾਤ ਨੂੰ ਇੱਥੇ ਪੈਂਦਾ ਸੀ ਕਿ ਨਾ?
ਪੰਗਾ ਸੀਗਾ ਜੀ, ਜੇ ਰੱਖ ਕੇ ਪ੍ਰਪੋਜ਼ ਕਰਤਾ।
ਹਾਂ। ਅੱਛਾ, ਤੈਨੂੰ ਫੇਰ ਆ?
ਹਾਂ, ਕਹਿੰਦੀ ਆਈ ਲਵ you.
ਲੈ ਸੱਜਣ, ਮੈਂ ਨਹਾ ਵੀ ਆਇਆ ਤੇ ਪਤਾ ਨਹੀਂ ਕਿੱਧਰ ਗਈ ਆ। ਹੁਣ ਜਦ ਮੈਂ ਗੱਲ ਪੁੱਛਣੀ ਸੀ ਉਦੋਂ ਆਈ ਨਹੀਂ ਹੈਗੀ। ਕਿਵੇਂ ਖਲਾਰਾ ਪਾਇਆ ਲੱਗਦਾ ਹੈਗਾ, ਕੋਈ ਗੜਬੜ ਤਾਂ ਹੈਗੀ ਆ ਸਾਲੇ ਦੀ। ਹੈਂ, ਆਉਣ ਦੇ, ਚੱਲ ਪੁੱਛਦਾ ਮੈਂ। ਤੂੰ ਪਹਿਲਾਂ ਸਾਫ ਸਫਾਈ ਕਰਾਉਂ ਸੱਜਰੀ ਤੋਂ, ਪਤਾ ਨਹੀਂ ਕਿੱਧਰ ਗਈ ਆ ਕਿੱਧਰ ਨਾ।
ਹਾਂਜੀ, ਕੀ ਬੁੜਬੁੜ ਕਰੀ ਜਾਂਦੇ, ਕੀ ਹੋ ਗਿਆ?
ਆ ਗਈ? ਕਿੱਧਰ ਨਿਕਲੀ ਸੀ?
ਆ ਇੰਨਾ ਕਾਹਤੋਂ ਰੁੱਖਾ ਬੋਲਦਾ, ਕੀ ਹੋ ਗਿਆ?
ਤੂੰ ਗਈ ਕਿੱਧਰ ਸੀ ਮੈਨੂੰ ਇਹ ਦੱਸੀ।
ਮੈਂ ਤਾਂ ਇੱਥੇ ਗਈ ਸੀ, ਥੋੜਾ ਜਿਹਾ ਕੰਮ ਸੀਗਾ।
ਕੰਨਾਂ 'ਚ ਕਾਂਟੇ, ਗਲ 'ਚ ਕਾਂਠੇ, ਗਈ ਕਿੱਥੇ ਸੀ ਮੈਨੂੰ ਇਹ ਦੱਸ।
ਉਹ ਜਿਹੜੀ ਸ਼ਹਿਬਾਜ਼ ਦੀ ਮੰਮੀ ਨਹੀਂ ਹੈਗੀ, ਉਹਨੇ ਬੁਲਾਇਆ ਸੀਗਾ ਘਰੇ, ਉਹ ਕਹਿੰਦੀ ਵੀ ਦੁਕਾਨ ਤੇ ਚੱਲ ਕੇ ਆਉਣਾ।
ਹੈਂ? ਹਾਂ, ਅੱਛਾ, ਫਿਰ ਇੰਨਾ ਤਿਆਰ ਹੋਣ ਦੀ ਕੀ ਲੋੜ ਸੀ, ਜਿਵੇਂ ਫੰਕਸ਼ਨ ਤੇ ਜਾਣਾ ਹੁੰਦਾਗਾ? ਹੈ,
ਯਾਰ ਫੰਕਸ਼ਨ ਤਾਂ ਨਹੀਂ, ਉਹ ਕਹਿੰਦੀ ਕਿਸੇ ਦੇ ਘਰੇ ਜਾ ਕੇ ਆਉਣਾ ਦੁਕਾਨ ਤੇ। ਮੈਂ ਕਿਹਾ ਚੱਲ।
ਘਰੇ ਕਾਹਨੂੰ ਜਾਣਾ ਤੂੰ? ਉਰੇ ਤੂੰ ਗੱਲ ਸੁਣ, ਇੱਥੇ ਲੱਗ।
ਕੀ ਹੋ ਗਿਆ? ਆਹ ਕੀ ਹੋ ਗਿਆ?
ਤੂੰ ਮੈਨੂੰ ਐਂ ਦੱਸ, ਜਿਆਦੇ ਜੇ ਵੱਡੀ ਉਹ ਬਣਦੀ ਹੈਗੀ ਹੈ।
ਆਹ ਤੁਸੀਂ ਕੀ
ਰਾਤ ਨੂੰ ਕੌਣ ਹੁੰਦਾ ਗਾ ਆਪਣੇ?
ਰਾਤ ਨੂੰ ਕਿਉਂ, ਕਿਹਨੇ ਆਉਣਾ ਰਾਤ ਨੂੰ?
ਤੂੰ ਮੈਨੂੰ ਦੱਸ ਦੇ ਸਿੱਧੀ ਹੋ ਕੇ, ਤਾਂ ਹੀ ਗੱਲ ਚਤਰ ਜਲਾ ਕਿਵੇਂ ਗਈ ਜਾਂਦੀ ਸੀ, ਮੈਨੂੰ ਘਬਰਾਹਟ ਹੁੰਦੀ ਹੈਗੀ। ਕੌਣ ਆਉਂਦਾ ਤੁਸੀਂ?
ਯਾਰ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਤੁਸੀਂ ਆਹ ਕੀ ਗੱਲਾਂ ਕਰੀ?
ਯਾਰ ਤੂੰ ਗੱਲ ਕਰਕੇ ਨਾ ਸਿੱਧੀ ਗੱਲ ਦੱਸ, ਉਹਨੇ ਫਿਰ ਦੇਖ ਲੈ ਗੱਲ ਵੱਧ ਜੂਗੀ। ਕੌਣ ਆਉਂਦਾ ਰਾਤ ਨੂੰ?
ਤੇ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਕੋਈ ਨਹੀਂ ਆਉਂਦਾ ਹੈਗਾ ਰਾਤ ਨੂੰ। ਤੁਸੀਂ ਕਿਉਂ
ਪਹਿਲਾਂ ਮਿੱਠੇ ਕਹਿਣਾ ਬੰਦ ਕਰ। ਜਿਹੜੀ ਗੱਲ ਮੈਂ ਕਹਿਣਾ ਨਾ ਉਹਦਾ ਜਵਾਬ ਦੇ।
ਤੁਹਾਨੂੰ ਯਕੀਨ ਨਹੀਂ ਮੇਰੇ ਤੇ?
ਰਾਤ ਨੂੰ ਕੌਣ ਆਉਂਦਾ?
ਰਾਤ ਨੂੰ ਕਿਹਨੇ ਆਉਣਾ, ਮੈਂ ਇਕੱਲੀ ਹੁੰਨੀ ਹੈਗੀ।
ਹਲੇ ਵੀ ਨਹੀਂ ਮੰਨਦੀ।
ਤੁਹਾਨੂੰ ਕਿਹਾ ਕੀ ਨਹੀਂ ਹੈਗਾ, ਇਹ ਤਾਂ ਦੱਸ ਦੋ ਕੀ।
ਉਹ ਤੈਨੂੰ ਪ੍ਰੂਫ ਦਿਖਾਵਾਂ ਮੈਂ।
ਲੈ, ਇਹਦੇ ਚ ਪ੍ਰੂਫ ਵਾਲੀ ਕੀ ਗੱਲ ਆ? ਤੁਹਾਨੂੰ ਮੇਰੇ ਤੇ ਯਕੀਨ ਨਹੀਂ ਹੈਗਾ?
ਨਾਮਾ ਕੀਪੂ।
ਅੱਛਾ, ਉਹ
ਹੱਸ ਬਸ ਬਸ ਦੇਖ ਕੇ।
ਮੇਰੀ ਗੱਲ ਸੁਣੋ, ਉਹਦੇ ਬਾਰੇ ਤੁਸੀਂ ਗਲਤ ਕਿਉਂ ਸੋਚ ਰਹੇ ਹੋ? ਉਹ ਬੱਚਾ ਗਾ, ਠੀਕ ਹੈ ਨਾ? ਉਹ ਮੇਰੇ ਕੋਲ ਟਿਊਸ਼ਨ ਤੇ ਪੜ੍ਹਦਾ, ਤੁਹਾਨੂੰ ਪਤਾ।
ਅੱਛਾ, 12ਵੀਂ ਚ ਉਹ ਪੜਦਾ ਬੱਚਾ ਕਿਹੜੇ ਪਾਸੇ ਵੀ ਦੱਸੀ, ਕਿਹੜੇ ਪਾਸੇ ਬੱਚਾ?
ਬੱਚਾ ਹੀ ਇੱਕ ਤਰ੍ਹਾਂ ਦਾ, ਜਦੋਂ ਪੜ੍ਹਾਈ ਕਰ ਰਿਹਾ ਹੈਗਾ ਉਹ, ਠੀਕ ਹੈ ਨਾ?
ਅੱਛਾ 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 ਅੱਛਾ, ਫੇਰ?
ਉਹ ਟਿਊਸ਼ਨ ਤੇ ਮੇਰੇ ਕੋਲ ਪੜ੍ਹਦਾ ਵਾ।
ਅੱਛਾ
ਰਾਤ ਨੂੰ ਉਹ ਕੋਈ ਇੱਥੇ ਪੈਣ ਨਹੀਂ ਆਇਆ ਜਾਂ ਕੋਈ ਗਲਤ ਨਹੀਂ ਆਇਆ, ਠੀਕ ਹੈ ਨਾ?
ਅੱਛਾ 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 ਅੱਛਾ
ਉਹਦੇ ਐਗਜ਼ਾਮ ਚੱਲ ਰਹੇ ਸੀਗੇ, ਐਕਸਟਰਾ ਉਹਦੀ ਕਲਾਸ ਲਾਉਣੀ ਸੀ, ਤਾਂ ਕਰਕੇ 10 ਵਜੇ ਤੱਕ ਉਹ 2 ਘੰਟੇ ਟਿਊਸ਼ਨ ਰਾਤ ਨੂੰ ਵੀ ਲੱਗ ਗਿਆ ਤੇ ਸਵੇਰ ਨੂੰ ਫੇਰ ਸੁਨੇਹਾ ਆ ਜਾਂਦਾ ਸੀ।
ਅੱਛਾ
ਉਸ ਤੋਂ ਬਾਅਦ ਉਹਦੇ ਦਿਨ ਕਾਲਜ ਦਾ ਟਾਈਮ ਹੋ ਜਾਂਦਾ ਸੀਗਾ ਸਕੂਲ ਦਾ।
ਅੱਛਾ।
8 ਵਜੇ, ਤਾਂ ਕਰਕੇ 2 ਘੰਟੇ ਸਵੇਰ ਸ਼ਾਮ ਲੇਟ ਲਾ ਕੇ ਜਾਂਦਾ।
ਅੱਛਾ,
ਲੈ ਤੁਹਾਨੂੰ ਯਕੀਨ ਕਿਉਂ ਨਹੀਂ?
ਫਿਰ ਯਕੀਨ ਨੂੰ ਮਾਰ ਗੋਲੀ। ਰਾਤ ਨੂੰ ਆਉਂਦਾ ਗਾ, ਤੜਕੇ ਨੂੰ ਕੱਪੜੇ ਕਿਉਂ ਬਦਲੇ ਹੁੰਦੇ ਆ ਬਈ ਉਹਦੇ? ਕੱਪੜੇ ਮੇਰੇ ਪਾ ਕੇ ਗਿਆ ਉਹ।
ਓਹੋ, ਉਸ ਦਿਨ ਰਾਤ ਨੂੰ ਆਇਆ ਸੀਗਾ ਫਿਰ।
ਅੱਛਾ, ਉਸ ਦਿਨ ਰਾਤ ਨੂੰ ਆਇਆ ਸੀ। ਹਾਂ, ਅੱਗੇ ਅੱਗੇ ਅੱਗੇ।
ਨਹੀਂ ਨਹੀਂ, ਆਇਆ ਸੀਗਾ ਰਾਤ ਨੂੰ 10 ਵਜੇ ਚਲਿਆ ਗਿਆ ਸੀ, ਠੀਕ ਹੈ ਨਾ?
ਅੱਛਾ, ਚਲਾ ਗਿਆ।
ਸਵੇਰ ਨੂੰ ਫੇਰ ਆ ਗਿਆ 5 ਵਜੇ। ਉਸ ਟਾਈਮ ਮੈਂ ਜਦੋਂ ਨਾ ਉੱਠ ਕੇ ਪੋਚਾ ਲਗਾ ਰਹੀ ਸੀਗੀ, ਮੈਂ ਮੋਟਰ ਛੱਡ ਲਈ, ਉਹਦੇ ਤੇ ਨਾ ਪਾਣੀ ਪੈ ਗਿਆ।
ਅੱਛਾ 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 ਅੱਛਾ
ਪਾਣੀ ਪੈ ਗਿਆ, ਉਹਦੇ ਕੱਪੜੇ ਵਿਚਾਰੇ ਦੇ ਹੋ ਗਏ ਗਿੱਲੇ।
ਅੱਛਾ
ਉਹ ਤਾਂ ਕਰਕੇ ਮੈਂ ਆਖਿਆ ਚੱਲ ਕੋਈ ਗੱਲ ਨਹੀਂ। ਕਹਿੰਦਾ ਮੈਡਮ ਮੈਂ ਵਾਪਸ ਚਲਾ ਜਾਂਦਾ ਗਾ, ਮੈਂ ਕੱਪੜੇ ਚੇਂਜ ਕਰਾਉਣਾ। ਮੈਂ ਕਿਹਾ ਨਹੀਂ ਰਾਜੇ, ਮੈਂ ਕਿਹਾ ਤੇਰੇ ਸਾਰੇ ਕੱਪੜੇ ਪਏ ਆ, ਤੂੰ ਆਹ ਪਾ ਲਾ, ਕੋਈ ਚੱਕਰ ਨਹੀਂ।
ਅੱਛਾ
ਮੈਂ ਕਿਹਾ ਸ਼ਾਮ ਨੂੰ ਆਉਂਦਾ ਗਾ, ਮੈਂ ਕਿਹਾ ਲੈ ਆਈ।
ਅੱਛਾ। ਰਾਤ ਨੂੰ ਵੜਦਾ 6-7 ਵਜੇ, ਰੋਟੀ ਵੀ ਇੱਥੇ ਖਾਧੀ ਆ ਉਹਨੇ, ਤੇ ਤੜਕੇ 5 ਵਜੇ ਨਿਕਲਿਆ, ਨਾ 10 ਵਜੇ ਗਿਆ, ਨਾ 11, ਨਾ ਗਿਆ 1 ਵਜੇ।
ਇਹਦੇ ਚ ਕੀ ਗੱਲ ਹੋ ਗਈ?
ਉਹ ਗੱਲ ਸੁਣ ਲੈ ਮੇਰੀ ਸਿੱਧੀ, ਪੱਕੇ ਬੰਦੇ ਪੈਰੇ ਤੇ ਲਾਏ ਹੋਏ ਆ। ਮੈਂ ਤਾਂ ਮੇਰੇ ਯਾਰ ਨੇ ਦੱਸਿਆ, ਨਾਲੇ ਤੇਰਾ ਜੇਠ ਆ ਜਿਹੜਾ ਪਾਲਾ, ਉਹਨੇ ਪੱਕੇ ਬੰਦੇ ਖੜਾਏ ਹੋਏ ਆ, ਕਹਿੰਦੇ ਰਾਤ ਨੂੰ ਕੁਛ ਨਹੀਂ ਨਿਕਲਿਆ ਹੈਗਾ।
ਕਿਹੜੇ ਬੰਦੇ ਨੇ? ਅੱਛਾ, ਤੂੰ ਪਾਲੇ ਦੀਆਂ ਗੱਲਾਂ ਸੁਣ ਕੇ ਪਾਲਾ ਤੈਨੂੰ ਭੜਕਾਉਣ ਲੱਗਦਾ, ਤੂੰ ਪਾਲੇ ਦੇ ਮਗਰ ਲੱਗ ਕੇ ਮੇਰੇ ਫਿਕਰੇ ਪਾਉਣ ਲੱਗ।
ਹਾਂ। ਅੱਛਾ, ਮੈਨੂੰ ਬਣਾਉਣਾ ਮੈਂ ਤਾਂ ਯਾਰ ਤੇਰੇ ਤੇ ਯਕੀਨ ਕੀਤਾ, ਰੱਬ ਏਦਾਂ ਤੈਨੂੰ ਕੱਲੀ ਨਹੀਂ ਛੱਡਿਆ ਤੇ ਤੂੰ ਆਹ ਕੁਛ ਕਰਦੀ ਫਿਰਦੀ ਆ।
ਤੇ ਯਾਰ ਕੁਛ ਨਹੀਂ ਕਰਿਆ ਹੈਗਾ ਇਹਦਾ, ਠੀਕ ਆ ਨਾ? ਤੂੰ ਮੈਨੂੰ ਗਲਤ ਕਿਉਂ ਸਮਝ ਰਿਹਾ ਗਾ? ਤੂੰ ਪਾਲੇ ਦੇ ਮਗਰ ਲੱਗਾ, ਪਾਲਾ ਆਪਦੇ ਤਾਂ ਗੱਲ ਦੱਸਦਾ ਨਹੀਂ ਹੈਗਾ, ਬਦਤਮੀਜ਼ੀਆਂ ਤਾਂ ਉਹ ਕਰ ਰਿਹਾ ਗਾ।
ਕੀ ਬਦਤਮੀਜ਼ੀ ਕੀਤੀ ਉਹਨੇ ਤੇਰੀ?
ਪਾਲਾ ਮੈਨੂੰ ਰਾਹ 'ਚ ਘੇਰ ਕੇ ਇੰਨਾ ਨਾ ਕੁਛ ਬੋਲਦਾ ਗਾ।
ਅੱਛਾ ਅੱਛਾ
ਤੈਨੂੰ ਮੈਂ ਕਿ ਜਿਹਨੇ ਮੈਨੂੰ ਕਿਹਾ ਗਾ ਤੂੰ ਮੈਡਮ ਦੇ ਨਾਲ ਜਾਇਆ ਕਰ, ਤੂੰ ਨਿਗਾਹ ਰੱਖਿਆ ਕਰ ਹੈ।
ਅੱਛਾ। ਉਹਦਾ ਗੱਲ ਹੋ ਗਈ ਸੀ ਆਪਣੀ, ਉਹਦਾ ਗੱਲ ਹੋ ਗਈ ਸੀ।
ਉਸ ਤੋਂ ਬਾਅਦ ਤੁਹਾਨੂੰ ਮੈਂ ਦੱਸਾਂ, ਹਜੇ ਤਾਂ ਮੈਂ ਦੱਸਿਆ ਵੀ ਉਹ ਘਰ ਤੱਕ ਵੀ ਪਹੁੰਚਦਾ, ਕਹਿੰਦਾ ਤੇਰਾ ਨੰਬਰ ਦੇ ਮੈਨੂੰ, ਮੈਂ ਤੇਰੇ ਨਾਲ ਗੱਲ ਕਰਨੀ ਆ।
ਹਾਂ। ਅੱਛਾ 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 ਅੱਛਾ।
ਮੈਂ ਤੁਹਾਨੂੰ ਇਦਾਂ ਵੀ ਲੱਗਦੀ ਵੀ ਕਿਉਂ ਗੱਲ ਕਰੂੰਗੀ ਮੈਂ ਉਹਦੇ ਨਾਲ?
ਫਿਰ ਅੱਗੇ ਅੱਗੇ ਫਿਰ ਮੇਰਾ ਯਾਰ ਦੋਸਤ ਗੱਪ ਮਾਰਦਾ, ਉਹਨੇ ਤਾਂ ਕੁਛ ਲੈਣਾ ਦੇਣਾ ਨਹੀਂ।
ਉਹ ਜਾਣ ਬੁੱਝ ਕੇ ਮੈਨੂੰ ਬਲੈਕਮੇਲ ਕਰ ਰਿਹਾ।
ਚੱਲ ਪਾਲੇ ਦੀ ਗੱਲ ਹਾਂ ਸਹੀ।
ਯਾਰ ਦੋਸਤ ਘੱਟ ਆ ਤੇਰਾ?
ਕਿਆ
ਯਾਰ ਦੋਸਤ ਵੀ ਟਰਾਈਆਂ ਲਾਉਂਦਾ ਗਾ, ਆਉਂਦਾ ਗਾ।
ਆਹ ਦਾ ਤੇਰੇ ਤੇ ਟਰਾਈਆਂ ਯਾਰ, ਤੇਰੇ ਤੇ ਹਰ ਕੋਈ ਟਰਾਈਆਂ ਲਾਉਂਦਾ ਵਾ।
ਦੇਖ ਲੈਂਦੇ ਨੇ, ਸਭ ਨੂੰ ਪਤਾ ਗਾ ਵੀ ਕੱਲੀ ਰਹਿੰਦੇ ਆ, ਤਾਂ ਕਰਕੇ ਜਾਣ ਬੁੱਝ ਕੇ ਕਰ ਰਹੇ ਨੇ।
ਮੈਂ ਗੱਲ ਸੁਣ ਲੈ ਮੇਰੀ ਇੱਕ, ਠੀਕ ਹੈ ਨਾ? ਜੇ ਮੈਨੂੰ ਪਤਾ ਲੱਗ ਗਿਆ ਨਾ ਵੀ ਆਹ ਗੱਲ ਸੱਚੀ ਹੈਗੀ,
ਤੈਨੂੰ ਮੇਰੇ ਤੇ ਯਕੀਨ ਕਿਉਂ ਨਹੀਂ ਹੈਗਾ? ਕਿਉਂ ਤੁਸੀਂ ਉਂਗਲ ਚੱਕ ਰਹੇ ਹੋਗੇ ਮੇਰੇ ਕੰਨੀ?
ਟੱਚ ਨਹੀਂ ਕਰਨਾ ਮੈਨੂੰ, ਮੈਂ ਬਚਾਵਾ ਪਾਰ ਦੂੰ।
ਆ ਕੀ ਹੋ ਰਿਹਾ
ਗੱਲ ਸਿੱਧੀ ਹੈਗੀ।
ਤੁਹਾਨੂੰ? ਅੱਛਾ, ਮੇਰੇ ਤੇ ਯਕੀਨ ਨਹੀਂ, ਮੈਂ ਉਹਨਾਂ ਦੇ ਕਰਕੇ, ਉਹਨਾਂ ਦੇ ਡਰ ਕੇ ਮੈਂ ਆਪਦਾ ਕੰਮ ਬੰਦ ਕਰਦਾ।
ਰਾਤੋਂ ਰਾਤ ਮੈਂ ਤੈਨੂੰ ਖਤਮ ਕਰ ਦੂੰ, ਠੀਕ ਹੈ ਨਾ?
ਜਦੋਂ
ਭਣਕ ਤੱਕ ਨਹੀਂ ਲੱਗਣੀ ਹੈਗੀ।
ਤੁਸੀਂ, ਮੈਂ ਤੁਹਾਨੂੰ ਕੀ ਦੱਸਾਂ,
ਯਾਰ ਮੇਰੇ ਬਾਰੇ ਨਾ ਕਿਸੇ ਨੇ ਕੁਛ ਕਹਿਤਾ
ਮੇਰੇ ਬਾਰੇ ਜਿਹੜਾ ਕਹਿ ਰਿਹਾ ਹੈਗਾ ਨਾ, ਉਹ ਬੰਦਾ ਖੁਦ ਗਲਤ ਹੈਗਾ। ਉਹ ਜਾਣ ਬੁੱਝ ਕੇ ਬਲੈਕਮੇਲ ਕਰ ਰਿਹਾ ਹੈਗਾ ਵੀ ਇਹ ਜਾ ਕੇ ਘਰੇ ਲੜੂਗਾ, ਉਹ ਸਾਡੇ ਮਿੰਨਤਾਂ ਕਰੂਗਾ ਕਿ ਚੱਲ ਨੰਬਰ ਫੜਾਊਗੀ।
ਗਲਤ ਨਾਲੇ ਹੋਰ ਲੜੂ। ਚੱਲ ਕੋਈ ਗੱਲ ਨਹੀਂ, ਗੱਲ ਦਾ ਤਾਂ ਮੈਂ ਪਤਾ ਕਰ ਲੂੰਗਾ ਫਿਰ।
ਮੈਂ ਪੜ੍ਹੀ ਲਿਖੀ ਆਂਗੀ, ਕੋਈ ਮੈਂ ਏਦਾਂ ਦਾ ਕੰਮ ਕਰੂੰਗੀ? ਤੁਹਾਨੂੰ ਯਕੀਨ ਕਿਉਂ ਨਹੀਂ ਮੇਰੇ ਤੇ?
ਜ਼ਮੀਨ ਦਾ ਟੁੱਟ ਜਾਂਦੇ ਹੈਗੇ, ਕੋਈ ਗੱਲ ਨਹੀਂ, ਦੱਸਦਾ ਤੈਨੂੰ ਮੈਂ, ਪਤਾ ਕਰ ਲਾਂ ਮੈਂ।
ਦੇਖਿਓ, ਲੈ ਆ ਕੀ ਆ ਪਾਲੇ ਨੇ ਤੇ ਇਹਦੇ ਆ ਨੇ ਤਾਂ ਜਮੀ ਮੈਨੂੰ ਲੱਗਦਾ ਉਹੀ ਗੱਲ ਬੇੜਾ ਗਰਕ ਕਰ ਦੇਣਾਗਾ। ਬੜਾ ਕੰਮ ਕਮੀਨਾ ਨਿਕਲਿਆ ਇਹ। ਇਹ ਨੀ ਦੱਸਦਾ ਜਾ ਕੇ ਛੇਤੀ। ਹੁਣ ਤਾਂ ਐ ਹੋ ਰਿਹਾ ਵੀ ਮੈਨੂੰ ਨੰਬਰ ਦੇ ਦੇ, ਮੇਰੇ ਨਾਲ ਗੱਲ ਕਰ ਲੈ। ਪਾਲੇ ਪਾਲੇ ਦੇ ਤਾਂ ਸਮਾਰ ਕੇ ਮੈਨੂੰ ਬੱਬਲੇ ਵਜਾਉਣੀ ਪਊਗੀ, ਐ ਨਹੀਂ ਲੋਟ ਆਉਂਦਾ ਹੈਗਾ ਉਹ। ਹਾਏ ਕੀਪੂ ਬਾਰੇ ਇਹਨਾਂ ਨੂੰ ਕਿਵੇਂ ਪਤਾ ਲੱਗ ਗਿਆ ਵੀ ਰਾਤ ਨੂੰ ਇੱਥੇ ਆਇਆ ਸੀ, ਵੀ ਸਾਰੀ ਰਾਤ ਰਿਹਾ। ਇੰਨਾ ਸ਼ੁਕਰ ਆ ਮੈਂ ਮਾੜੀ ਮੋਟੀ ਗੱਲ ਬਦਲਤੀ। ਕੱਪੜਿਆਂ ਵਾਲਾ ਵੀ ਪਤਾ ਲੱਗ ਗਿਆ। ਕੱਪੜਿਆਂ ਵਾਲਾ ਪਤਾ ਕਿਹਨੂੰ ਲੱਗਿਆ ਵੀ ਕੱਪੜੇ ਚੇਂਜ ਕਰਕੇ ਗਿਆ ਇੱਥੋਂ? ਮੈਨੂੰ ਤਾਂ ਲੱਗਦਾ ਕਿਤੇ ਉਹ ਸ਼ਹਿਬਾਜ਼ ਨੇ ਤਾਂ ਨੀ ਮੂੰਹ ਖੋਲਤਾ ਬੱਚੇ ਜਿਹੇ ਨੇ, ਕਿਉਂਕਿ ਉਹ ਕਹਿ ਰਿਹਾ ਸੀ ਤੂੰ ਕੱਪੜੇ ਚੇਂਜ ਕਰਕੇ ਇੱਥੋਂ ਗਿਆਗਾ। ਨਹੀਂ, ਉਹ ਨਹੀਂ ਕਹਿ ਸਕਦਾ। ਉਹਨੂੰ ਮੈਂ ਕਹਿਤਾ ਸੀਗਾ ਵੀ ਕੋਈ ਗੱਲ ਨਹੀਂ, ਮੈਂ ਤੇਰੀ ਟਿਊਸ਼ਨ ਦੀ ਫੀਸ ਵੀ ਮਾਫ ਆ, ਸਭ ਕੁਛ ਆ। ਉਹ ਕਹਿਣਾ ਮੰਨੂਗਾ, ਏਦਾਂ ਦਾ ਤਾਂ ਨਹੀਂ ਹੈਗਾ। ਫਿਰ ਇਹਨਾਂ ਨੂੰ ਇਹਨੂੰ ਪਤਾ ਕਿਵੇਂ ਲੱਗਿਆ? ਮੈਨੂੰ ਪਤਾ ਤਾਂ ਕਰਨਾ ਪੈਣਾ। ਹੁਣ ਇਹ ਵੀ ਰੁੱਸ ਗਏ, ਹੁਣ ਇਹਨਾਂ ਨੂੰ ਕਿਵੇਂ ਮਨਾਉਂਗੀ ਮੈਂ? ਕਿੱਧਰ ਗਏ?
ਆਹ ਹੁੰਦੀ ਹੈ ਕਬੂਤਰੀ, ਇਹਦੇ ਕੱਟਾਂਗੇ ਖੱਬਾ ਖੰਭ। ਆਉਣ ਦੇ। ਕਿੱਧਰ ਜਨਾਬ, ਟਾਪ ਗੇਅਰ ਲਾਈ ਫਿਰਦੇ ਹੋ?
ਕਿਉਂ ਮੈਂ ਆਪਦੇ ਰਸਤੇ ਜਾ ਰਹੀ ਹਾਂ, ਤੁਸੀਂ ਮੇਰੇ ਰਸਤੇ 'ਚ ਕਿਉਂ ਖੜੇ ਹੋਗੇ? ਪਹਿਲਾਂ ਮੈਨੂੰ ਐਂ ਦੱਸੋ।
ਅਸੀਂ ਖੜ ਨਹੀਂ ਸਕਦੇ ਤੇਰੇ ਰਸਤੇ 'ਚ?
ਤੁਸੀਂ ਹੁੰਨੇ ਕੌਣ ਹੋ ਮੇਰੇ ਰਸਤੇ 'ਚ ਖੜਨ ਨੂੰ? ਪਹਿਲਾਂ ਤਾਂ ਮੇਰੇ ਘਰੇ ਜਾਂਦੇ ਹੋਗੇ ਹੈਂ, ਉਸ ਤੋਂ ਬਾਅਦ ਤੁਸੀਂ ਮੇਰੇ ਰਸਤੇ 'ਚ ਵੀ ਖੜਦੇ ਹੋਗੇ। ਕਿਉਂ ਜ਼ਬਰਦਸਤੀ ਕਰਦੇ ਹੋ ਤੁਸੀਂ?
ਮੇਰੀ ਗੱਲ ਸੁਣ, ਜ਼ਬਰਦਸਤੀ ਨਹੀਂ ਕਰਦੇ, ਅਸੀਂ ਤਾਂ ਐਂ ਦੇਖਦੇ ਆ ਵੀ ਪਾਸਾ ਪੂਸਾ ਵਾਹਵਾ ਘਟਿਆ ਲੱਗਦਾ ਇੱਕ ਪਾਸੋਂ।
ਇਹਦਾ ਕੀ ਮਤਲਬ ਹੋਇਆ?
ਅਸੀਂ ਨਾ ਅੱਗ ਦੇ ਗੋਲਾ ਸਿੱਟਿਆ ਸੀ, ਗੋਲਾ।
ਅੱਛਾ, ਜਿਹੜੇ ਤੁਸੀਂ ਅੱਗ ਲਾਈ ਸੀ ਤੈਨੂੰ ਆਏ ਸੀਗਾ ਵੀ ਇਹਦੇ ਘਰ ਵਾਲਾ ਤਾਂ ਕੰਨਾਂ ਦਾ ਕੱਚਾ ਹੀ ਹੈਗਾ ਹੈ, ਜਿਹੜਾ ਮੈਂ ਭਰਤਾ ਉਹਦੇ ਢਿੱਡ 'ਚ ਅੱਗ, ਉਹ ਜਾ ਕੇ ਘਰੇ ਬਰੂਦ ਬਣਾ ਦੂਗਾ ਹਨਾ, ਵੀ ਉਹਨਾਂ ਦੇ ਘਰੇ ਕਲੇਸ਼ ਲੜਾਈ ਵਧੂਗੀ, ਕੁੱਟੂਗਾ ਇਹਨੂੰ। ਐਦਾਂ ਦਾ ਨਾ ਕੱਢ ਦੇ ਉਹਦੇ ਦਿਮਾਗ 'ਚੋਂ।
ਜਿਹੜੀ ਤੂੰ ਉੱਪਰ ਉੱਪਰ ਉੱਡਦੀ ਫਿਰਦੀ ਹੈ ਨਾ, ਪੈਰ ਤਾਂ ਤੇਰੇ ਸਾਡੀਆਂ ਹਥੇਲੀਆਂ ਤੇ ਆਉਣਗੇ।
ਬਸ ਬਸ ਰਹਿਣ ਦਿਓ, ਆਪਦੀਆਂ ਸਲਾਹਾਂ ਨਾ ਆਪਣੇ ਕੋਲੇ ਰੱਖੋ, ਠੀਕ ਹੈ ਨਾ?
ਗੱਲ ਤਾਂ ਮਿੱਠੀ ਮੇਰੇ ਨਾਲ ਕਰਨੀ ਪਊਗੀ।
ਕਿਉਂ ਗੱਲ ਕਰਨੀ ਪਊ?
ਗੱਲ ਮੇਰੇ ਨਾਲ ਤਾਂ ਕਰਨੀ ਪਊ, ਮੇਰੇ ਕੋਲੇ ਪ੍ਰੂਫ ਹੈ,
ਕਿਹੜੇ ਪ੍ਰੂਫ ਆ ਤੁਹਾਡੇ ਕੋਲੇ?
ਉਹ ਤੈਨੂੰ ਦੱਸ ਦਾਂਗੇ।
ਦੱਸ ਦਾਂਗੇ ਕਿ ਮੈਨੂੰ ਪ੍ਰੂਫ ਦਿਖਾ ਫਿਰ, ਨਾਲੇ ਗੱਲ ਕਰਨੀ ਹੋਊ ਮੈਂ ਤੁਹਾਡੇ ਨਾਲ ਕਿਉਂ ਕਰੂੰਗੀ? ਹੋਰ ਕੀ ਮੈਨੂੰ ਮੁੰਡੇ ਨਹੀਂ ਮਿਲਦੇ ਗੱਲਾਂ ਕਰਨ ਨੂੰ?
ਮੇਰੀ ਗੱਲ ਸੁਣ, ਪ੍ਰੂਫ ਦੇਵਾਂਗੇ, ਸਾਰਾ ਕੁਝ ਤੈਨੂੰ ਦੇਵਾਂਗੇ।
ਦੇਵਾਂਗੇ, ਕੋਈ ਜ਼ਰੂਰਤ ਨਹੀਂ ਪੈਂਦੀ ਹੈਗੀ ਤੁਹਾਡੇ ਕੋਲ ਮੈਨੂੰ ਪ੍ਰੂਫ ਲੈਣ ਦੀ, ਠੀਕ ਆ ਨਾ? ਆਪਦਾ ਚੁੱਪ ਕਰਕੇ ਰਸਤੇ 'ਚ ਪਰੇ ਹੋਵੋ ਮੇਰੇ।
ਰਸਤੇ 'ਚ ਕਿਉਂ ਪਰੇ ਜੇ ਤੈਨੂੰ ਪ੍ਰੂਫ ਦਿੰਦੇ ਆ।
ਲਿਆ ਦੱਸ ਪਹਿਲਾਂ ਤੇਰੇ ਕੋਲ ਪ੍ਰੂਫ ਹੀ ਦਿਖਾ ਮੈਨੂੰ ਕੀ ਆ।
ਉਹ ਬੱਚੀ ਓਏ, ਉਰੇ ਆ।
ਉਹ ਆ ਗਏ। ਹਾਂਜੀ।
ਪ੍ਰੂਫ ਮੰਗਦੇ ਆ।
ਪ੍ਰੂਫ ਮੈਂ ਹੈਗਾ ਸਬੂਤ।
ਕਾਹਦਾ ਸਬੂਤ?
ਜਾ ਦੱਸੋ ਬਾ, ਤੁਸੀਂ ਰਾਤ ਨੂੰ ਕੀਪੂ ਨਾਲ ਪੈਂਦੇ ਨਹੀਂ ਹੁੰਦੇ ਕੰਮ ਤੇ।
ਮੈਂ ਨਾ ਤੇਰੇ ਕੰਨ ਖਿੱਚਦੇ ਨੇ ਜੇ ਤੂੰ ਬੱਚਿਆਂ ਦਾ ਤੇ ਬੱਚਿਆਂ ਵਾਂਗੂ ਰਿਹਾ ਕਰ। ਤੈਨੂੰ ਮੈਂ ਕਿੰਨੇ ਵਾਰੀ ਸਮਝਾਇਆ, ਪੜ੍ਹਾਈ 'ਚ ਧਿਆਨ ਰੱਖਿਆ ਕਰ ਆਪਣਾ। ਆਹ ਕੀ ਤੂੰ ਪੁੱਠੀਆਂ ਸਿੱਧੀਆਂ ਹਰਕਤਾਂ ਕਰਦਾ ਫਿਰਦਾ ਹੈਗਾ?
ਮੈਂ ਕੀ ਹਰਕਤ ਕੀਤੀ ਹੈ ਜੀ? ਦੱਸਿਆ ਹੀ ਹੈ ਮੈਂ ਤਾਂ।
ਆਪ ਤੋਂ ਵੱਡੇ ਦੀ ਨਾ ਇੱਜ਼ਤ ਕਰਨੀ ਸਿੱਖ ਲੈ, ਟੀਚਰ ਹੈਗੀ, ਮੈਡਮ ਕਹਿ ਰਿਹਾ ਮੈਨੂੰ ਤੂੰ, ਤੇ ਤੂੰ ਆਹ ਕੀ ਇਹਦੇ ਨਾਲ ਰਲਿਆ ਫਿਰਦਾ ਗਾ? ਇਹ ਤਾਂ ਜਿਸ ਤਰ੍ਹਾਂ ਦਾ ਹੈਗਾ ਹੈਗਾ ਹੀ ਹੈ।
ਇਹ ਤਾਂ ਮੇਰੇ ਡੈਡੀ ਦਾ ਆੜੀ ਸੀਗਾ, ਮੈਂ ਦੱਸਤਾ।
ਕੀ ਦੱਸਦਾ ਹੈਗਾ, ਕੀ ਸੀਗਾ,
ਤੁਸੀਂ ਪ੍ਰੂਫ ਮੰਗਿਆ ਮੈਡਮ ਜੀ, ਤੁਹਾਡੇ ਸਾਹਮਣੇ ਖੜਾ ਪ੍ਰੂਫ।
ਕੀ ਪ੍ਰੂਫ ਹੈਗਾ ਇਹ?
ਸਾਰੀ ਗੱਲ ਦੱਸੀ ਜਾਂਦਾ, ਹਕੀਕਤ ਜਿਹੜੀ ਗੱਲ ਹੋਈ ਹੈ ਜੀ।
ਰਾਤ ਨੂੰ ਮੈਂ ਸਾਡੇ ਕੋਠੇ ਤੇ ਪੈਣਾ ਹੁੰਦਾ ਜੀ, ਨਿਗਾਹ ਮੇਰੀ ਤੁਹਾਡੇ 'ਤੇ ਹੀ ਹੁੰਦੀ ਆ। ਮੈਂ ਸਾਰਾ ਕੁਝ ਦੇਖਦਾ ਰਾਤ ਨੂੰ, ਕੌਣ ਕੀ ਕਰਦਾ।
ਇਹਦਾ ਕੀ ਮਤਲਬ ਹੋਇਆ ਤੇਰਾ ਕਹਿਣ ਦਾ ਵੀ ਰਾਤ ਨੂੰ ਮੈਂ ਸਾਰਾ ਕੁਝ ਦੇਖ ਲਾਂਗਾ? ਹਾਂ, ਆਉਂਦਾ ਦਾ ਕੀ ਤੂੰ ਐਕਸਟਰਾ ਕਲਾਸ ਲਾਉਂਦੀ ਸੀਗੀ ਉਹਦੀ, ਠੀਕ ਆ ਨਾ? ਉਹ ਤੈਨੂੰ ਪਤਾ ਪੇਪਰ ਚੱਲੀ ਜਾਂਦੇ ਸੀ।
ਜਿਹੜੀ ਤੁਹਾਡੀ ਏਸੀ ਵਾਲੀ ਪਾਈਪ ਆ ਨਾ ਕੋਠੇ ਤੇ ਜੀ, ਉਹਦੇ ਵਿੱਚ ਹੀ ਬਾਤ ਸਾਰੀ ਆਉਂਦੀ ਆ ਮੈਨੂੰ, ਉਹਦੇ ਵਿੱਚ ਹੀ ਬਾਤ ਸੁਣਦਾ ਹੁੰਦਾ ਮੈਂ।
ਚੱਲ ਠੀਕ ਆ, ਚੱਲ ਤੂੰ ਜਾ ਆਪਣਾ, ਮੈਂ ਤੇਰੀ ਮੰਮੀ ਕੋਲ ਜਾ ਕੇ ਨਾ ਤੇਰੀ ਸ਼ਿਕਾਇਤ ਲਾਉਂਗੀ ਵੀ ਏਦਾਂ ਦਾ ਕੰਮ ਕਰਦਾ ਫਿਰਦਾ, ਇਹੋ ਜਿਹੀਆਂ ਗੱਲਾਂ ਕਰਦਾ ਵਾ।
ਫਿਰ ਮੈਂ ਸਾਰੇ ਪਿੰਡ ਦੀ ਦੱਸ ਦੂੰਗਾ, ਅੱਗੇ ਹੋਰ ਗੱਲ ਵਧਾ ਦੂੰ, ਨਾਲੇ ਮੈਂ ਸਰ ਨੂੰ ਦੱਸੂਗਾ,
ਤੈਨੂੰ ਤਾਂ ਨਾ ਮੈਂ ਅੱਜ ਹੀ ਤੇਰਾ ਟਿਊਸ਼ਨ ਤੋਂ ਹਟਾਉਂਗੀ, ਕਰੂੰ ਤੇਰਾ ਹਿਸਾਬ ਮੈਂ ਬਸ। ਕਹਿ ਕੇ ਤੇਰੀ ਮੰਮੀ ਨੂੰ ਵੀ ਮੇਰੇ ਕੋਲ ਇਹਨੂੰ ਅੱਜ ਤੋਂ ਟਿਊਸ਼ਨ ਭੇਜੀ ਨਾ, ਵੀ ਮੈਂ ਨਹੀਂ ਪੜ੍ਹਾ ਸਕਦੀ ਇਹਨੂੰ।
ਹਟਾ ਦੂੰ ਵਧੀਆ। ਜੇ ਮੇਰੀ ਮੰਮੀ ਨੇ ਮੈਨੂੰ ਕਿਹਾ ਕੁਛ, ਕੁੱਟਿਆ ਮੈਨੂੰ, ਫਿਰ ਮੈਂ ਸਾਰੇ ਪਿੰਡ ਦੱਸੂ, ਨਾਲੇ ਤੁਹਾਡੇ ਘਰ ਵਾਲੇ ਨੂੰ ਦੱਸੂ।
ਚੁੱਪ ਕਰ ਜਾ, ਮੂੰਹ ਤੇ ਆਪਦੇ ਨਾ ਉਂਗਲ ਧਰ ਲੈ, ਬਸ ਬੋਲੀ ਨਾ ਹੁਣ।
ਠੀਕ ਆ ਜੀ, ਚੰਗਾ ਚਾਚਾ।
ਓਕੇ।
ਮੈਂ ਚੰਗਾ ਫਿਰ ਮੈਨੂੰ 50 ਰੁਪਇਆ ਦੇ ਦੇ।
50 ਰੁਪਏ ਤੈਨੂੰ ਦੇ ਦੂੰਗਾ ਬੇਟਾ, ਠੀਕ ਹੈ, ਹੱਥ ਨੇ ਪੱਕਾ, ਜੋ ਮਰਜ਼ੀ ਖਾ ਲੈ।
ਹੱਥ ਨੇ। ਠੀਕ ਆ, ਠੀਕ ਆ।
ਕਿਉਂ ਮੰਨ ਗਈ ਹੁਣ ਪ੍ਰੂਫ? ਮੇਰੀ ਗੱਲ ਸੁਣ ਮਿੱਠੀਏ, ਮੈਂ ਜੜੀਆਂ ਬੂਟੀਆਂ ਲੈ ਆਵਾਂ, ਠੀਕ ਹੈ, ਫਿਰ ਗੱਲ ਕਰਦੇ ਆਂ।
ਆ ਕੇ ਤੁਸੀਂ ਫਿਰ ਹੁਣ ਬਦਤਮੀਜ਼ੀ ਕਰ ਰਹੇ ਹੋਗੇ।
ਬਦਤਮੀਜ਼ੀ ਨਹੀਂ, ਮੈਂ ਜੜੀ ਬੂਟੀਆਂ ਲੈ ਆਵਾਂ, ਫਿਰ ਗੱਲ ਕਰਦਾ ਤੇਰੇ ਨਾਲ, ਠੀਕ ਹੈ?
ਬਸ ਤੁਸੀਂ ਪਰੇ ਹਟ ਜਾਓ, ਮੈਨੂੰ ਲੰਘ ਜਾਂਦੇ ਫਿਰ।
ਆਹ ਵੀ ਰਸਤਾ ਫਸ ਗਈ ਹੁਣ, ਜਾਲ 'ਚ ਫਸ ਗਈ ਹੁਣ ਇਹ ਲੁੱਟ ਨਜ਼ਾਰੇ ਤੇ। ਮੈਡਮ ਨਾਲ ਤਾਂ ਗੱਲ ਹੋ ਗਈ, ਸਬੂਤ ਵੀ ਦੇਤਾ ਮੈਡਮ ਨੂੰ। ਹੁਣ ਨਿੰਬੂ ਨਿੰਬੂ ਨਿਚੋੜਾਂਗੇ ਇਹਨੂੰ, ਜਿਵੇਂ ਕਹਿੰਦੇ ਹੁੰਦੇ ਗੰਨਾ ਘਲਾੜ 'ਚ ਪੀਸਿਆ ਜਾਂਦਾ ਨਾ, ਉਵੇਂ ਪੀਸਾਂਗੇ, ਨਾ ਕਿਸੇ ਨੂੰ ਦੱਸ ਸਕੇ ਮੈਡਮ ਇਹ।
ਗੇਟ। ਹਾਂਜੀ, ਤੁਸੀਂ ਫੇਰ ਬਾਹਰ 'ਚ ਖੜੇ ਹੋ, ਕੀ ਗੱਲ?
ਹੈ?
ਤੁਸੀਂ ਫੇਰ ਬਾਹਰ 'ਚ ਹੀ ਖੜ ਗਏ ਆ ਕੇ।
ਕਿਉਂ ਆ ਨਹੀਂ ਸਕਦੇ ਘਰੇ?
ਨਹੀਂ ਆ ਸਕਦੇ ਜੀ, ਤੁਸੀਂ ਪਹਿਲਾਂ ਹੀ ਅੱਗ ਲਵਾਤੀ ਤੇ ਤੁਸੀਂ ਉਹਨੂੰ ਕਹੇ ਨੂੰ ਕੀ ਕੁਛ ਕਿਹਾ ਗਾ, ਕਿੰਨੀਆਂ ਉਂਗਲਾਂ ਲਾਈਆਂ ਨੇ, ਪਤਾ ਉਹ ਮੇਰੇ ਨਾਲ ਕਿੰਨਾ ਲੜ ਕੇ ਹਟਿਆ ਗਾ, ਕਿੰਨਾ ਰੂਟਲੀ ਹੋ ਰਿਹਾ ਗਾ ਮੇਰੇ ਨਾਲ। ਉਹ ਸਮਝਦੇ ਨਹੀਂ ਹੈਗੇ ਗੱਲ ਨੂੰ।
ਇਹ ਕੀ ਕਰੂ?
ਤੇ ਫਿਰ ਤੁਹਾਨੂੰ ਕੀ ਲੋੜ ਪੈਂਦੀ ਸੀਗੀ ਉਹਨਾਂ ਨੂੰ ਇੰਨੀਆਂ ਇਹੋ ਜਿਹੀਆਂ ਗੱਲਾਂ ਕਰਨ ਦੀ?
ਫਿਰ ਮੈਂ ਤਾਂ ਹੁਣੇ ਘਰੇ।
ਤੁਸੀਂ ਘਰੇ ਕੀ ਲੈਣਾ ਆਉਣਾ ਗਾ? ਪਹਿਲਾਂ ਮੈਨੂੰ ਐਂ ਦੱਸੋ, ਤੁਸੀਂ ਮੈਨੂੰ ਸਮਝ ਨਹੀਂ ਆਉਂਦੀ ਹੈਗੀ। ਉਧਰ ਤਾਂ ਉਹ ਆ ਰਾਜ ਬਾਈ ਆ, ਉਹ ਨਹੀਂ ਖਹਿੜਾ ਛੱਡ ਰਿਹਾ, ਉਧਰ ਰਹਿੰਦਾ ਫਿਰ ਤੂੰ ਨਹੀਂ ਖਹਿੜਾ ਛੱਡਦਾ। ਦੋਨੇ ਜਣਿਆਂ ਨੇ ਮੇਰਾ ਘਰ ਪੱਟਣ ਵਾਲਾ ਕਰ ਰੱਖਿਆ ਤੁਸੀਂ।
ਕਿਹੜਾ ਰਾਜ ਹੈ?
ਤੁਹਾਨੂੰ ਪਤਾ ਹੀ ਹੈਗਾ, ਕਿਉਂ ਮੇਰੇ ਕੋਲ ਅਣਜਾਣ ਬਣਦੇ ਹੋਗੇ?
ਉਹ ਹੈ ਬੜੀ ਮਰੀ ਜਾਣੀ।
ਕਿ ਮੈਂ ਕਿਉਂ ਮਾਰਾਂ? ਮੇਰੀ ਕੋਈ ਦੁਸ਼ਮਣੀ ਹੈਗੀ ਉਹਦੇ ਨਾਲ ਵੀ ਮੈਂ ਮਾਰੂੰਗੀ?
ਫਿਰ ਜੇ ਤੰਗ ਕਰਦਾ।
ਫਿਰ ਤੰਗ ਤਾਂ ਤੁਸੀਂ ਵੀ ਕਰਦੇ ਹੋਗੇ ਰਸਤੇ ਜਾ ਹੁਣ ਕਦੇ ਬਾਹਰ ਚ ਆ ਗਏ, ਕਦੇ ਰਸਤੇ ਚ ਡਿੱਗਦਾ, ਕਦੇ ਘਰੇ ਆ ਗਏ, ਤੰਗ ਤਾਂ ਤੁਸੀਂ ਵੀ ਕਰਦੇ ਹੋ ਨਾ।
ਇਹ ਤਾਂ ਭਰਜਾਈ ਆ।
ਉਹ ਵੀ ਭਰਜਾਈ ਕਹਿੰਦਾ ਹੁੰਦਾ ਗਾ ਕਿ
ਅੱਛਾ, ਮੈਂ ਤਾਂ ਕੋਈ ਕਰਦਾ।
ਨਾ ਹੁਣ ਮੈਨੂੰ ਐਂ ਦੱਸ ਦਿਓ, ਗੱਲ ਮੁੱਕਦੀ ਇੱਥੇ ਵੀ ਤੁਸੀਂ ਆਏ ਕੀ ਲੈਣ ਉੱਥੇ?
ਮੈਂ ਤੇਰੇ ਕੋਲ ਆਇਆ ਸੀ, ਸਰਦਾ ਨਹੀਂ ਤੇ ਤੰਗ ਹੋ ਰਹੇ ਬਹੁਤ, ਮੈਂ ਕਿ ਬਣਾ ਨੂੰ ਤੈਨੂੰ।
ਸੋਨਾ ਮੇਰੇ ਕੋਲ ਬਹੁਤ ਆ, ਮੈਨੂੰ ਸੋਨੇ ਦੀ ਜ਼ਰੂਰਤ ਨਹੀਂ।
ਬਹੁਤ ਨਹੀਂ ਨਹੀਂ ਹੈਗਾ ਪੈਰਾਂ 'ਚ ਤਾਂ ਤੇਰੇ ਕੁਛ ਪਾਇਆ ਨਹੀਂ, ਸੋਨਾ ਕੇ ਬਹੁਤ ਆ।
ਤੁਸੀਂ ਮੇਰੇ ਤੋਂ ਕੀ ਲੈਣਾਗਾ? ਤੁਸੀਂ ਆਪਦਾ ਕੰਮ ਮਤਲਬ ਦੱਸੋ ਵੀ ਆਏ ਕਾਹਦੇ ਵਾਸਤੇ, ਮੈਂ ਤੁਹਾਨੂੰ ਐਂ ਪੁੱਛਿਆਗਾ।
ਸੁਣ ਦੱਸਤਾ ਦਿੱਤਾ।
ਚੁੱਪ ਕਰਕੇ ਬਾਹਰ ਉੱਧਰ ਹੈਗਾ ਨਾ, ਤੁਰ ਜਾਓ।
ਆਏ ਕਿ ਮੈਂ ਤਾਂ
ਫਿਰ ਤੁਸੀਂ ਮੈਨੂੰ ਛੱਡਦੇ ਨਹੀਂ ਕਿਹੜਾ
ਮੇਰਾ ਘਰ ਹੈ ਇੱਥੇ।
ਘਰ ਫਿਰ ਉੱਧਰ ਆ ਨਾ, ਇੱਧਰ ਨਹੀਂ ਨਾ ਹੈਗਾ।
ਇੱਥੇ ਵੀ ਹੈਗਾ।
ਹੁਣ ਐ ਦੱਸੋ ਵੀ ਤੁਸੀਂ ਚਾਹੁੰਦੇ ਕੀ ਹੋ?
ਤੇ ਹੁਣ ਤੁਹਾਨੂੰ ਪਤਾ ਹੀ ਹੈ, ਤੁਸੀਂ ਨਿਆਣੇ।
ਉਧਰੋਂ ਦਾ ਰਾਜ ਨਹੀਂ ਖਹਿੜਾ ਛੱਡਦਾ ਮੇਰਾ, ਉਹ ਮੇਰੇ ਮਗਰ ਪੈ ਰਿਹਾ, ਰਹਿੰਦਾ ਖੁੰਦਾ ਤੂੰ। ਚੱਲ ਠੀਕ ਹੈ, ਸਮਝ ਗਈ ਮੈਂ ਤੇਰੀ ਗੱਲ ਤਾਂ, ਮੈਂ ਸਮਝ ਗਈ, ਪਰ ਇੱਕ ਕੰਮ ਕਰ ਮੇਰਾ ਫਿਰ।
ਠੀਕ ਨਹੀਂ ਗੱਲ। ਹਾਂ। ਕਿ?
ਫਿਰ ਉਹ ਰਾਜ ਨੂੰ ਰਸਤੇ ਚੋਂ ਹਟਾ।
ਉਹ ਮਾਰਦਾ ਨੇ ਫਿਰ।
ਉਹ ਤੇਰੀ ਮਰਜ਼ੀ ਰਹੇਗੀ।
ਹੁਣ ਤਾਂ ਮੈਂ ਇੱਕ ਮਿੰਟ ਚ ਹਟਾ ਦੂੰਗਾ।
ਫੇਰ ਸੋਚੂ ਮੈਂ ਆਪਣੇ ਬਾਰੇ ਤਾਂ ਕੋਈ ਗੱਲ, ਪਹਿਲਾਂ ਉਹਨੂੰ ਰਸਤੇ ਚੋਂ ਹਟਾ।
ਚੱਲ ਫਿਰ, ਪੱਕਾ ਵਾਦਾ ਹੈਗਾ?
ਉਹ ਹਾਂ ਪੱਕਾ ਗਾ, ਪਰ ਆਹ ਕੰਮ ਕਰਨਾ ਪੈਣਾ ਤੈਨੂੰ।
ਇਹ ਤਾਂ ਮੈਂ ਇਹਦਾ ਇੱਕ ਮਿੰਟ ਦਾ ਕੰਮ ਆ।
ਬਸ ਆ ਇੱਕ ਮਿੰਟ ਚ ਕਰ ਤਾਂ ਇੱਕ ਦਿਨ ਚ ਕਰ, ਇਹ ਕੰਮ ਕਰ ਦੇ, ਫੇਰ ਆਈ ਇੱਥੇ ਗੱਲ ਕਰਨ।
ਠੀਕ ਹੈ।
ਠੀਕ ਹੈ?
ਪੱਕਾ ਵਾਦਾ ਹੈ ਬਸ ਇਹ।
ਪੱਕਾ ਪੱਕਾ, ਜਮਾ ਪੱਕਾ।
ਚੱਲ ਠੀਕ ਹੈ।
ਆਇਆ ਮੈਡਮ ਮੁੱਕਰਦੀ ਨਹੀਂ।
ਮੁੱਕਰਨਾ ਨਹੀਂ ਚਾਹੀਦਾ।
ਵੱਡਾ ਆਇਆਗਾ ਪੱਕੇ ਵਾਅਦੇ ਵਾਲਾ, ਵਾਅਦਾ ਤੇਰੇ ਨਾਲ ਕਰੂੰਗੀ ਮੈਂ। ਤੂੰ ਕੇਰਾਂ ਉਹਨੂੰ ਤਾਂ ਰਸਤੇ 'ਚ ਹਟਾ, ਉਦੋਂ ਬਾਅਦ ਤੇਰਾ ਵੀ ਇੰਤਜ਼ਾਮ ਕਰ ਹੀ ਦੇਣਾ ਫਿਰ। ਕਿਹਦਾ ਨੱਪਦੀ ਕੰਮ ਜਾਂਦੀ ਸੀਗੀ, ਉਹ ਵੀ ਭੁਲਾ ਤਾ ਵੀ ਕੀ ਕਰਨ ਜਾਂਦੀ ਸੀ, ਹੋਰ ਹੀ ਦਿਮਾਗ 'ਚ ਗੱਲਾਂ ਸੁਝਣ ਲੱਗ ਜਾਂਦੀਆਂ ਨੇਗੀਆਂ। ਫੇਰ ਹੀ ਦੇਖੂ।
ਆ ਖੜੇ ਨੇ। ਸਤਿ ਸ੍ਰੀ ਅਕਾਲ ਮੈਡਮ ਜੀ।
ਸਤਿ ਸ਼੍ਰੀ ਅਕਾਲ। ਆ ਗਿਆ ਕਿ ਤੂੰ?
ਹਾਂਜੀ, ਆ ਗਿਆ ਜੀ।
ਕਿੱਧਰ ਗਿਆ ਹੋ ਰਿਹਾ ਸੀ?
ਬਸ ਇੱਥੇ ਕੰਮ ਹੋ ਗਿਆ ਸੀਗਾ ਇੱਕ ਜੀ।
ਅੱਛਾ ਚੱਲ ਉਰੇ ਆ, ਤੈਨੂੰ ਇੱਕ ਗੱਲ ਪੁੱਛਣੀ।
ਹਾਂ, ਕੀ ਪੁੱਛਣਾ ਜੀ?
ਉਰੇ ਤਾਂ
ਐਗਜ਼ਾਮ ਆ ਰਿਹਾ ਮੇਰੇ, ਪੇਪਰ ਦੀ ਤਿਆਰੀ, ਮੇਰੀ ਕੋਈ ਵੀ ਰਿਵੀਜ਼ਨ ਨਹੀਂ ਹੈਗੀ, ਮੈਂ ਫੇਲ ਹੋ ਜਾਊਂਗਾ ਮੈਨੂੰ ਲੱਗਦਾ।
ਇਹਨੂੰ ਕਰ ਬੰਦ, ਪਹਿਲਾਂ ਮੇਰੀ ਗੱਲ ਦਾ ਜਵਾਬ ਦੇ। ਤੇ ਸਵੇਰੇ ਸਵੇਰੇ ਉੱਠ ਕੇ ਕਿੱਧਰ ਚਲਾ ਗਿਆ ਸੀਗਾ? ਬਿਨਾਂ ਦੱਸੀ ਭੱਜ ਗਿਆ।
ਮੈਂ ਤਾਂ ਹੁਣ ਜਾਣੀ ਸੀਗਾ, ਮੈਂ ਡਰ ਗਿਆ ਸੀਗਾ ਜੀ।
ਬੰਦਿਆਂ ਨੇ ਤੈਨੂੰ ਕੋਈ ਬੈੱਡਾਂ ਤੇ ਆ ਕੇ ਘੇਰ ਲਿਆ ਸੀ? ਤੈਨੂੰ ਮੈਂ ਕੀ ਕਿਹਾ ਸੀਗਾ ਰਾਤ ਨੂੰ? ਕਿੰਨੀ ਵਧੀਆ ਰਾਤ ਨਿਕਲੀ, ਪਤਾ ਮੇਰੀ ਰਾਤ ਕਿਵੇਂ ਨਿਕਲੀ ਸੀ? ਮੈਂ ਸਵੇਰ ਦਾ ਇੰਤਜ਼ਾਰ ਕਰ ਰਹੀ ਸੀ। ਸਵੇਰ ਨੂੰ ਜਦੋਂ ਉੱਠੀ, ਮੈਂ ਕਿਹਾ ਲੈ ਹੁਣ ਹਾਂ ਕਰੂਗਾ ਮੈਨੂੰ, ਤੇ ਉੱਥੇ ਕੁਛ ਵੀ ਨਾ, ਫੋਨ ਵੀ ਬੰਦ। ਫਿਰ ਤੂੰ ਮੁੜ ਕੇ ਆਇਆ ਵੀ ਨਹੀਂ ਦਿਨੇ ਵੀ।
ਮੈਂ ਤਾਂ ਡਰ ਗਿਆ ਸੀਗਾ ਜੀ।
ਡਰ ਕਾਹਤੋਂ ਗਿਆ ਸੀਗਾ ਤੈਨੂੰ?
ਮੈਂ ਹੁਣ ਕੀ ਹੈ, ਮੈਨੂੰ ਤਾਂ ਧਮਕੀਆਂ ਮਿਲਣ ਲੱਗ ਰਹੀਆਂ ਨੇ ਜੀ।
ਧਮਕੀਆਂ? ਤੈਨੂੰ ਕੌਣ ਧਮਕੀਆਂ ਦਿੰਦਾ?
ਹਾਂ, ਪਹਿਲਾਂ ਤਾਂ ਉਹ ਜਵਾਕ ਜਿਹਾ, ਉਹ ਮੈਨੂੰ ਲੱਗਦਾ ਗੱਲ ਉੱਡ ਗਈ, ਪਤਾ ਨਹੀਂ ਤੁਹਾਡਾ ਕੌਣ ਉਹ ਲੱਗਦਾ, ਉਹਨੇ ਮੈਨੂੰ ਘੇਰ ਲਿਆ, ਕਹਿੰਦਾ ਤੂੰ ਰਾਤ ਨੂੰ ਉਹਦੇ ਨਾਲ ਪੈਣਾ ਗਾ। ਪਤਾ ਨਹੀਂ ਕਿਹੜਾ ਜਿਹਾ ਤੁਹਾਡੇ ਇੱਥੇ ਗੁਆਂਢੀ ਆ ਇੱਕ ਦੋ, ਇੱਕ ਤਾਂ ਪੱਗ ਜੀ ਵਾਲਾ ਬਣਦਾ ਗਾ, ਇੱਕ ਦੂਜਾ ਬੋਦੀ ਵਾਲਾ।
ਆ ਹੋਏਗਾ ਗਾ, ਆਹ ਇੱਕ ਰਾਜ ਆਗਾ, ਇੱਕ ਪਾਲਾ ਆਗਾ, ਮੈਂ ਜਾਣਦੀ ਆ ਉਹਨਾਂ ਨੂੰ, ਉਹ ਸਾਡੇ ਘਰਾਂ ਚੋਂ ਹੀ ਨੇ।
ਹਾਂ, ਬੋਦੀ ਵਾਲਾ।
ਫਿਰ ਤੂੰ ਉਹਨਾਂ ਨੂੰ ਕੀ ਕਹਿਤਾ?
ਮੈਂ ਕਿਹਾ, ਮੈਂ ਤਾਂ ਐਕਸਟਰਾ ਕਲਾਸਿਸ ਲਾਉਣ ਲੱਗਿਆ ਸੀਗਾ, ਮੇਰੇ ਐਗਜ਼ਾਮ ਨੇ ਹੈਗੇ, ਪੇਪਰ ਨੇ, ਤਾਂ ਗਿਆ। ਕਹਿੰਦਾ ਮੈਨੂੰ ਪਤਾ ਹੀ ਆ ਕਿਹੜੇ ਰਾਤ ਨੂੰ ਪੇਪਰਾਂ ਦੀ ਤਿਆਰੀ ਕਰਦਾ ਗਾ।
ਸ਼ੁਕਰ ਆ ਗੱਲ ਨਹੀਂ ਬਦਲੀ ਹੈਗੀ। ਇੱਥੋਂ ਪਤਾ ਲੱਗਦਾ ਵੀ ਆਪਾਂ ਇੱਕ ਦੂਜੇ ਨੂੰ ਪਿਆਰ ਕਰ ਦਿਆਂਗੇ। ਜਿਹੜੀ ਗੱਲ ਮੈਂ ਕਹੀ ਸੀ ਉਹੀ ਗੱਲ ਤੂੰ ਕਹਿਤੀ।
ਉਹ ਤਾਂ ਹੁਣ ਫਿਰ ਕਰਨੀ ਸੀ ਜਿਹੜੀ ਮੇਰੇ ਆਈ ਸੀ।
ਕਿਉਂ ਮੈਂ ਵੀ ਐਂ ਕਿਹਾ ਸੀਗਾ, ਪਤਾ ਤਾਂ ਲੱਗ ਗਿਆ ਸੀ। ਮੈਂ ਵੀ ਐਂ ਕਹਿਤਾ ਸੀਗਾ, ਮੈਂ ਆਖਿਆ ਵੀ ਉਹਦੇ ਐਗਜ਼ਾਮ ਨੇ ਹੈਗੇ, ਮੈਂ ਕਿਹਾ 2 ਘੰਟੇ ਰਾਤ ਨੂੰ ਲਾ ਕੇ ਆਉਂਦਾ ਕਲਾਸ ਤੇ ਘੰਟਾ ਡੇਢ ਘੰਟਾ ਸਵੇਰੇ ਆਉਂਦਾ 5 ਵਜੇ। ਮੈਂ ਕਿਹਾ ਕੋਈ ਉਹ ਇੱਥੇ ਰਾਤ।
ਮੈਂ ਤਾਂ ਕੰਮ ਨਹੀਂ ਲੋਟ ਆਉਣਾ ਜੀ ਆਪਣਾ, ਮੈਂ ਤਾਂ ਰਾਤ ਨੂੰ ਨਹੀਂ ਆਉਂਦਾ।
ਕਿਉਂ ਲੈ ਕੇ ਤੂੰ ਡਰਦਾ ਕਿਉਂ ਆਗਾ?
ਹਾਂ, ਮੇਰੇ 70 ਪਵਾ ਦੇਗੀ ਤੂੰ
ਫਿਰ ਹੁਣ ਵੀ ਤਾਂ ਗੱਲ ਸੰਭਾਲੀ ਹੈਗੀ, ਏਦਾਂ ਦੂਰ ਚੱਲ ਕੇ ਸਿੱਖ ਜਾਏਗਾ, ਸੰਭਾਲ ਲਿਆ ਕਰੇਗਾ ਗੱਲ। ਨਹੀਂ ਆਪਾਂ ਕਿਸੇ ਨੂੰ ਸ਼ਿਕਾਇਤ
ਮਰਵਾਏਂਗੀ ਤੂੰ ਜਵਾਕ ਨੂੰ, ਤੂੰ ਆਪਦਾ ਆਪਦਾ ਦੇਖੀ ਜਾਂਦੀ ਆ ਮੈਡਮ ਜੀ।
ਨਹੀਂ ਮਰਵਾਉਂਦੀ ਮੈਂ ਤੈਨੂੰ। ਮੈਂ ਤੈਨੂੰ ਕਿਉਂ ਮਰਵਾਉਂਗੀ?
ਬਸ ਮੈਂ ਚਲ ਹੁਣ ਲਾਈਏ, ਤੁਸੀਂ ਤਾਂ ਖੁੰਝੇ ਜਿਹੇ ਚਲਾ ਕੇ ਖੜ ਗਏ ਮੈਨੂੰ।
ਪਹਿਲਾਂ ਮੈਨੂੰ ਮੇਰੀ ਗੱਲ ਦਾ ਜਵਾਬ ਦੇ, ਤੂੰ ਹੋਰ ਗੱਲਾਂ ਲੈ ਕੇ ਬਹਿ ਗਿਆ, ਮੇਰੀ ਗੱਲ ਦਾ ਜਵਾਬ ਦਿੱਤਾ ਨਹੀਂ ਤੂੰ।
ਕੋਈ ਨਾ, ਮੈਂ ਸੋਚ ਕੇ ਦੱਸ ਦੂੰ।
ਹਜੇ ਸੋਚਿਆ ਹੀ ਨਹੀਂ, 24 ਘੰਟੇ ਹੋ ਗਏ, 12 ਦੀ ਰਾਤ ਨਿਕਲ ਗਈ, 12 ਦਾ ਦਿਨ ਨਿਕਲ ਗਿਆ, ਦੂਸਰੀ ਰਾਤ ਆਉਣ ਵਾਲੀ ਹੋ ਗਈ। ਤੂੰ ਐਂ ਕਿਹਾ ਸੀ ਮੈਂ ਸਵੇਰੇ ਜਵਾਬ ਦੇ ਦੂੰਗਾ ਹਾਂ ਦਾ।
ਕੋਈ ਨਾ, ਰਾਤ ਨੂੰ ਦੱਸ ਦੂੰਗਾ ਜੀ।
ਅੱਜ ਰਾਤ ਨੂੰ ਪੱਕਾ
ਆਉਂਗਾ ਤਾਂ ਹੈਗਾ, ਹਾਂ।
ਆਏਗਾ ਨਾ ਸ਼ਾਮ ਨੂੰ?
ਹਾਂ।
ਆਏ ਜੇ ਹੌਲੀ ਦਿਨ ਕਿਵੇਂ?
ਹਾਂ, ਆਉਂਗਾ। ਬਸ ਠੀਕ ਹੈ ਜੀ।
ਚਲ ਠੀਕ ਹੈ, ਫੇਰ ਪੜ੍ਹ ਲੈ, ਬੰਦ ਕਰ ਦੇਣਾ ਕਿਤਾਬ।
ਮੈਨੂੰ ਫੇਲ ਕਰਾਉਣਾ ਯਾਰ ਤੁਸੀਂ ਮੈਡਮ ਜੀ?
ਮੈਂ ਫੇਲ ਕਰਵਾਉਂਗੀ ਤੈਨੂੰ? ਤੈਨੂੰ ਤਾਂ ਨਾ ਜਮਾ ਫਸਟ ਨੰਬਰ ਤੇ ਆਏਗਾ, ਫਸਟ ਤੇ,
ਲੱਛਣ ਤਾਂ ਫੇਲ ਵਾਲੀ ਲੱਗਦੇ।
ਅੱਛਾ, ਆ ਪੜਾਈਆਂ ਕਰਵਾਉਂਦੀ ਆ ਉਹ, ਦੇਖੀਏ ਕੀ ਕਰਵਾਉਂਦੀ ਆ।
ਸਮਝ ਗਿਆ ਨਾ?
ਮੋਢੇ ਤੇ ਹੱਥ, ਹੱਥਾਂ 'ਚ ਹੱਥ, ਲੈ ਖੂੰਜੇ 'ਚ ਲਾ ਰੱਖਿਆ। ਉਹ ਕਹਿੰਦੀ ਮੈਂ ਤਾਂ ਸੱਚੀ ਸਵਿਤਰੀ ਆ।
ਬਈ ਰਾਜੇ ਹੋਰੀ ਵੀ ਚਾਰ ਮਾਰ ਨਹੀਂ ਕਰਦੇ, ਸਹੀ ਆ ਬੰਦੇ ਪਾਲੇ ਵਰਗੇ ਵੀ। ਇਹ ਉੱਤਰ ਗਏ ਹੁਣ ਥੋੜੇ ਜਿਹੇ ਗਲਤ ਰਾ ਉੱਤੋਂ ਫੜਾ ਮੈਂ।
ਐਂ ਤਾਂ ਨੀ ਮੇਰੇ ਪਿਆਰ
ਇਹਨੂੰ ਬੰਦ ਕਰ ਦੇ ਕਿਤਾਬ ਨੂੰ, 2 ਮਿੰਟ ਤਾਂ ਬੰਦ ਕਰ ਦੇ।
ਆਹ।
ਹਾਂਜੀ, ਆ ਗਏ ਤੁਸੀਂ?
ਆ ਗਿਆ, ਆ ਗਿਆ। ਅੱਛਾ ਹੈਗਾ ਕੀਪੂ,
ਸਤਿ ਸ਼੍ਰੀ ਅਕਾਲ ਜੀ।
ਹਾਂਜੀ
ਸਤਿ ਸ੍ਰੀ ਅਕਾਲ। ਉਹ ਤਾਂ ਠੀਕ ਹੈ,
ਸਾਰਾ ਤੁਹਾਡੇ
ਹਾਂ, ਸਤਿ ਸ਼੍ਰੀ ਅਕਾਲ ਸਰ ਜੀ।
ਕੋਈ ਨਾ ਕੋਈ ਨਾ। ਆ ਪੜ੍ਹਾਈ ਕਿਹੜੀ ਹੋ ਰਹੀ ਸੀਗੀ?
ਆਹ
ਬਸ ਹੁਣੀ ਆਏ ਸੀਗੇ, ਮੈਂ ਕਿਹਾ ਚਲੋ ਮੈਂ ਇੱਧਰ ਕੰਮ ਕਰ ਰਹੀ ਸੀ।
ਇਹ ਤੁਹਾਡੀ ਹੈ ਕੀ ਕੰਮ ਕਰੇ ਖੁੰਝੇ ਤੇ ਲੱਗ ਕੇ?
ਨਹੀਂ ਨਹੀਂ, ਮੈਂ ਨਾ ਕੱਪੜੇ ਤਹਿ ਲਾ ਕੇ ਰੱਖਦੀ ਸੀ, ਇੱਥੇ ਹੀ ਖੜ ਗਿਆ। ਹੁਣ ਕਹਿੰਦਾ ਇੱਥੇ ਹੀ ਰੱਖ ਦੇ ਸਵਾਰ, ਮੈਂ ਕਿਹਾ ਮੇਰੇ ਹਜੇ ਕੰਮ ਪਏ ਆ।
ਅੱਛਾ ਅੱਛਾ, ਫਿਰ ਆਹ ਕਿਹੜੀ ਪੜ੍ਹਾਈ ਹੋਈ ਹੈ? ਆਹ ਐ ਹੱਥ ਮੋਢੇ ਤੇ, ਹੱਥਾਂ 'ਚ ਹੱਥ, ਆਹ ਪੜ੍ਹਾਈ ਨਹੀਂ ਸਮਝ ਆਈ
ਓਹੋ ਜੀ, ਤੁਸੀਂ ਕੀ ਬੱਚੇ ਨਹੀਂ ਪੜਾਉਂਦੇ? ਤੁਹਾਨੂੰ ਵੀ ਤਾਂ ਪਤਾ ਹੀ ਹੈਗਾ, ਫਿਰ ਕੀ ਹੋ ਗਿਆ ਜੇ ਇੱਧਰ ਨੂੰ ਆਏ ਕਹਿੰਦੇ ਸਿੱਧਾ ਹੋ ਕੇ ਖੜ ਇੱਧਰ, ਆਹੀ ਕਿਹਾ ਸੀਗਾ।
ਨਾ। ਹੱਦ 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 ਹੋ ਗਈ। ਕਿੱਥੇ ਆਇਆ ਗੱਲ ਕਹਿਣੀ, ਕਿੱਥੇ ਆਇਆ ਰਾਮ ਨਾਲ ਖੜਨਾ। ਅੱਛਾ ਮੈਨੂੰ ਪਤਾ ਨਹੀਂ, ਮੈਨੂੰ ਚਾਰ ਦੀ ਤੂੰ ਕਿੰਨੇ ਸਾਲ ਹੋ ਗਏ ਚਲੋ ਇਹ ਲੱਗ ਗਿਆ ਤੇਰਾ ਟਿਊਸ਼ਨ, ਚੱਲ ਚੱਲ ਇਹਦਾ ਟਿਊਸ਼ਨ ਮੈਂ ਲਾਉਣਾਗਾ।
ਤੁਸੀਂ ਨਾ ਗਲਤ ਸਮਝੀ ਜਾਂਦੇ ਹੋਗੇ। ਤੁਸੀਂ ਆ ਕੀ ਕਰ ਰਹੇ ਹੋਗੇ?
ਹਾਂ ਦੱਸ। ਓ ਬੱਜੀ ਓਏ ਰੁਕ ਜਾ, ਹੁਣ ਭੱਜਿਆ ਜਾਂਦਾ ਨੀਵੀਂ ਪਾ ਕੇ।
ਆਹ ਕਿੱਧਰੋਂ ਆ ਗਿਆ? ਨੀਵੀਂ ਪਾਉਣ ਦੀ ਮੈਨੂੰ ਤਾਂ ਕੀ ਲੋੜ ਆਈ ਸਰ ਜੀ,
ਤੂੰ ਸਰ ਸੁਰ ਨੂੰ ਮਾਰ ਗੋਲੀ ਯਾਰ, ਜਵਾਕਾਂ ਵਰਗਾਂਗਾ ਤੂੰ। ਕੀ ਗੱਲ ਲੱਗੀ ਮੈਨੂੰ ਸਹੀ ਸਹੀ ਸੱਚ ਸੱਚ ਦੱਸ, ਕੀ ਚੱਕਰ ਹੋਇਆ ਹੈਗਾ?
ਤੁਹਾਡੇ ਸਾਹਮਣੇ ਆ ਕੇ
ਮੈਂ ਤੈਨੂੰ ਦੱਸਦਾ ਗੱਲ, ਮੈਂ ਪੁਲਿਸ ਵਾਲੇ ਜਾਊਂਗਾ।
ਜਿਹਦੇ ਮਰਜ਼ੀ ਵੇਲੇ ਵਗ ਜਾਓ ਜੀ, ਮੈਨੂੰ ਕੀ ਆ।
ਹਾਂ ਤੂੰ ਮੈਨੂੰ ਸੱਚ ਸੱਚ ਦੱਸ ਕੀ ਆ, ਰਾਤ ਨੂੰ ਇੱਥੇ ਪੈਂਦਾ ਸੀ ਕਿ ਨਾ?
ਪੰਗਾ ਸੀਗਾ ਜੀ, ਰਾਤ ਨੂੰ ਮੇਰੇ ਐਗਜ਼ਾਮ ਚੱਲਦੇ ਸੀਗੇ, 2 ਘੰਟੇ ਬਾਅਦ ਟਿਊਸ਼ਨ।
ਅੱਛਾ ਹੋਰ? ਹਾਂ ਹੋਰ ਕੀ ਕੀਤਾ ਸੀ? ਹੋਰ ਕੀ ਕੀਤਾ ਸੀ ਨੇ?
ਹੋਰ ਕੀ ਗੱਲ,
ਗੁੱਸਾ ਕਰਿਆਗਾ ਤੂੰ ਮੈਨੂੰ ਸਹੀ ਸਹੀ ਸੱਚ ਸੱਚ ਦੱਸ ਦੇ। ਦੇਖ ਮੈਨੂੰ ਪਤਾ ਕੈਮਰੇ ਲੱਗੇ ਹੋਏ ਆ, ਰਿਕਾਰਡਿੰਗਾਂ ਹੋਈਆਂ ਨੇ, ਮੈਥੋਂ ਨਾ ਖਲਾ ਫਿਰ ਤੇਰੇ ਪੈਣੀ ਆ।
ਤੁਸੀਂ ਵੀ ਕੈਮਰੇ ਦੇਖ ਲਓ ਜੀ, ਵਧੀਆ ਕੈਮਰੇ ਦੇਖ ਲਓ, ਸੱਚੇ ਆਪਾਂ ਉਹ ਦੇਖ ਲਓ ਤੁਸੀਂ।
ਹਾਂ ਕੈਮਰੇ ਦੇਖੂੰਗਾ ਮੈਂ ਕੀ ਲੱਛਣ ਕੀਤੇ ਹੈਗੇ ਤੈਂ, ਹੈ ਦੇਖ ਲੂੰਗਾ ਮੈਂ। ਤੂੰ ਮੈਨੂੰ ਹਲੇ ਹਲੇ ਵੀ ਸੱਚ ਦੱਸ, ਤੂੰ ਮੈਨੂੰ ਸੱਚ ਸੱਚ ਦੱਸ ਦੇ, ਕੈਮਰੇ ਤਾਂ ਮੈਂ ਖੋਲੂੰਗਾ।
ਸਰ ਦੀ ਗੱਲ ਤਾਂ ਇਹ ਹੈ ਜੀ, ਇਹਨਾਂ ਨੇ ਕਿਹਾ ਮੈਨੂੰ ਡਰ ਲੱਗਦਾ, ਕੱਲਾ ਫੀਲ, ਕੱਲਾ ਆਪਾਂ ਨੂੰ ਮਹਿਸੂਸ ਹੁੰਦਾ ਗਾ।
ਹਾਂ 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 ਹਾਂ
ਮੈਂ ਤਾਂ ਬਹੁਤ ਮਨਾ ਵੀ ਕੀਤਾ ਸੀਗਾ ਵੀ ਨਹੀਂ ਪੈਂਦਾ, ਇਹ ਮੈਨੂੰ ਮੱਲੋ ਮੱਲੇ ਜ਼ੋਰੀ ਪਾਤਾ।
ਹਾਂ
2-3 ਦਿਨ ਤਾਂ ਮੈਨੂੰ, ਮੈਂ ਇਹਨਾਂ ਨਾਲ ਪੈ ਗਿਆ ਨਾਰਮਲੀ, 2-3 ਦਿਨ ਤਾਂ ਕਲਾਸਾਂ ਲਾਈਆਂ।
ਅੱਛਾ ਅੱਛਾ
ਤੀਜੇ ਦਿਨ ਮੈਂ ਜਦੋਂ ਆਇਆ, ਬੈੱਡਾਂ ਤੇ ਬੈਠਿਆ, ਕਿਤਾਬ ਜੀ ਫੜ ਕੇ ਬੈੱਡ ਤੇ ਰੱਖ ਕੇ ਕਹਿੰਦੀ ਮੈਂ ਤੈਨੂੰ ਇੱਕ ਗੱਲ ਕਹਿਣੀ ਆ, ਐਂ ਜੇ ਰੱਖ ਕੇ ਪ੍ਰਪੋਜ਼ ਕਰਤਾ।
ਹਾਂ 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 ਹੂੰ ਹਾਂ ਅੱਛਾ ਤੈਨੂੰ ਫੇਰ?
ਹਾਂ, ਕਹਿੰਦੀ ਆਈ ਲਵ you. ਮੈਂ ਕਿਹਾ ਮੈਡਮ ਜੀ ਆਹ ਕੀ ਕਹਿ ਰਹੇ ਹੋ ਤੁਸੀਂ, ਮੈਂ ਸਟੂਡੈਂਟ ਆ, ਇੱਥੇ ਪੜ੍ਹਨ ਆਉਣਾ ਗਾ, ਮੈਂ ਤੁਹਾਡਾ ਹਸਬੈਂਡ ਹੈ ਤਾਂ ਹੈਗਾ।
ਹਾਂ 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 ਹਾਂ
ਕਹਿੰਦੀ ਮੈਂ ਹੁਣ ਹਸਬੈਂਡ ਦਾ ਕੀ ਕਰਾਂ, ਮੇਰੇ ਕੋਲ ਕੋਈ ਰਹਿੰਦਾ ਨਹੀਂ, ਮੈਂ ਇਕੱਲਾਪਨ ਮਹਿਸੂਸ ਕਰਦੀ ਆ, ਮੇਰਾ ਰਾਤ ਨੂੰ ਜੀ ਨਹੀਂ ਲੱਗਦਾ, ਮੈਨੂੰ ਡਰ ਲੱਗਦਾ।
ਅੱਛਾ ਅੱਛਾ, ਹੋਰ ਕੁਛ ਤਾਂ ਨਹੀਂ ਕੀਤਾ? ਪ੍ਰਪੋਜ਼ ਲਾਇਆ ਤੂੰ, ਹਾਂ ਤਾਂ ਨਹੀਂ ਕੀਤੀ?
ਮੈਂ ਨਾ ਕਰਤੀ, ਮੈਂ ਕਿਹਾ ਮੈਡਮ
ਬਸ ਠੀਕ ਆ, ਆਹੀ ਗੱਲ ਹੈ, ਹੋਰ ਕੋਈ ਗੱਲ ਨਹੀਂ। ਬਸ ਠੀਕ ਆ, ਬਾਈ ਦੇ ਟਿਊਸ਼ਨ ਤੇ ਤੈਨੂੰ ਮੈਂ ਦੱਸੂ ਆਉਣਾ ਕਿ ਨਹੀਂ ਆਉਣਾ, ਠੀਕ ਹੈ ਨਾ?
ਨਹੀਂ।
ਉਹਨਾਂ ਚਿਰ ਆਈ ਨਾ।
ਮੇਰੇ ਜੀ ਤਿੰਨ ਐਗਜ਼ਾਮ ਆ, ਫੇਲ ਆ ਮੇਰਾ ਸਾਰਾ।
ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਉਹ ਟਿਊਸ਼ਨ ਤੇਰਾ ਮੈਂ ਲਾ ਦੂੰਗਾ, ਮੈਂ ਇੱਥੇ ਹੀ ਆਂਗਾ।
ਨਹੀਂ ਲਵਾਉਂਦਾ ਮੈਂ ਮੈਡਮ ਜੀ,
ਤਾਂ ਮੈਡਮ ਕੀ ਤੈਨੂੰ ਚਾਰ ਦਿੰਦੀ ਐ?
ਉਹ ਉਹਨਾਂ ਦਾ ਜਿਹੜਾ ਸਮਝਾ ਸਮਝ ਆਉਂਦਾ ਉਹ।
ਔਰ ਬਾਪੇ ਸਮਝਾਉਂ ਸੱਜਰਿਆ, ਤੇਰੀ ਹੈਗੀ ਆ ਗੇਟ ਮੇਰੇ ਸਾਲਿਆ, ਤੂੰ ਮੰਨਦਾ ਨਹੀਂ।
ਚਲੋ ਜੀ। ਉਹ ਨਹੀਂ ਹੈਗੀ ਜੀ।
ਕਰਦਾ ਤੈਨੂੰ ਵੀ ਹਿਸਾਬ ਚ ਮੈਂ ਦੇਖਦਾ, ਉਹਦੇ ਨਾਲ ਗੱਲ ਕਰਾਂ ਪਹਿਲਾਂ ਉਹਦੀ।
ਕਿਉਂ
ਸਹੀ ਗੱਲ ਦੱਸ, ਟੁੱਟ ਗਈ ਤੇਰਾ ਗੁੱਸਾ? ਸਹੀ ਗੱਲ ਦੱਸ, ਦੱਸ
ਤੁਸੀਂ ਗੁੱਸਾ ਤਾਂ ਕਰ ਰਹੇ ਹੋ, ਰੁਕ ਤਾਂ ਜਾਓ।
ਦੱਸ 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 ਕੀ ਗੱਲਬਾਤ ਆ?
ਕੁਛ ਨਹੀਂ, ਤੁਸੀਂ ਛੱਡੋ ਤਾਂ ਸਹੀ।
ਨਹੀਂ, ਪਹਿਲਾਂ ਦੱਸ ਕੀ ਗੱਲਬਾਤ ਦੱਸ ਸਹੀ, ਮਾਰ ਦੂੰ ਮੈਂ ਤੈਨੂੰ।
ਸਮਝਦਾਰ ਦੇ
ਦੱਸ। ਹਾਂ ਬੋਲ।
ਜਿਹੜਾ ਤੁਸੀਂ ਸੋਚ ਰਹੇ ਹੋ ਨਾ, ਏਦਾਂ ਦਾ ਕੁਛ ਨਹੀਂ ਹੈਗਾ, ਤੁਸੀਂ ਗਲਤ ਸੋਚ ਰਹੇ ਹੋਗੇ।
ਹਾਂ ਅੱਛਾ, ਹੁਣ ਮੈਨੂੰ ਚਾਰਦੀਆਂ ਫੁੱਦੂ ਖਿੱਚਣੀਆਂ।
ਮੈਂ ਪਤਾ ਕਿਉਂ ਪੁੱਛੋਗੇ,
ਮੈਂ ਚੁੱਪ ਕਰਕੇ ਨਾ ਸਹੀ ਸਹੀ ਗੱਲ ਦੱਸ ਦੇ, ਐਵੇਂ ਕਿਉਂ ਮਰਨਾ ਹੈਗਾ? ਹੁਣ ਤਾਂ ਮੈਂ ਛੱਡ ਦੂੰਗਾ, ਬਖਸ਼ ਦੂੰਗਾ, ਨਹੀਂ ਗੱਲ ਅੱਗੇ ਵੱਧ ਗਈ ਤਲਾਕ ਦੇ ਦੂੰ ਮੈਂ ਤੈਨੂੰ।
ਆਹ ਕੀ ਗੱਲ ਕਰਦੇ ਨੇ ਤੁਸੀਂ ਤਲਾਕ ਦੇ?
ਗੱਲਾਂ ਹੁਣ ਸਾਰੀਆਂ ਹੋਣਗੀਆਂ। ਮੈਂ ਉੱਥੇ ਬੈਠਾ ਬੱਚਿਆਂ ਨੂੰ ਪੜ੍ਹਾਈ ਜਾਂਦਾ, ਇੱਥੇ ਮੈਨੂੰ ਯਾਦ ਨਹੀਂ, ਤੜਫੀ ਜਾਂਦੀ ਆ, ਬਹਾਨੇ ਬਣਾਈ ਜਾਂਦੀ ਆ, ਤਾਂ ਬੱਚਿਆਂ ਨਾਲ ਹੀ ਤੂੰ ਉਹ ਕਰੀ ਜਾਂਦੀ ਹੈਗੀ ਹੈ। ਆਹ ਟਿਊਸ਼ਨ ਲਾਉਣੀ ਹੈਗੀ ਤਾਂ ਹੀ ਰਾਤ ਨੂੰ ਸਾਦੀ ਸੀਗੀ, ਪਤਾ ਨਹੀਂ ਕੀ ਕੀਤਾ ਕੀ ਨਹੀਂ ਕੀਤਾ। ਭੈਣ ਦਾ ਦੇਖ ਕੇ ਨਫ਼ਰਤ ਹੋਣ ਲੱਗ ਗਈ ਮੈਨੂੰ ਤਾਂ।
ਤੁਸੀਂ ਜਿਹੜਾ ਸੋਚ ਰਹੇ ਹੋ ਇਹਦਾ ਕੁਛ ਵੀ ਨਹੀਂ ਹੈਗਾ।
ਮੇਰੇ ਮੋਢੇ ਤੇ ਤਾਂ ਕਦੇ ਹੱਥ ਨਹੀਂ ਧਰਿਆ ਤਾ ਤੇ ਉਹਦੇ ਹੱਥਾਂ 'ਚ ਹੱਥ ਪਾਈ ਜਾਂਦੀ ਹੈ। ਗੱਲ ਕੀ ਹੈ?
ਤੁਸੀਂ ਕਿਉਂ ਏਦਾਂ ਦੀ ਗੱਲ ਕਰ ਰਹੇ ਹੋਗੇ?
ਲੈ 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 ਲੈ, ਆਹ ਕੀ ਆ ਡਰਾਮਾ ਇਹ?
ਅੱਛਾ, ਮੈਂ ਤੇਰੇ ਮੋਢੇ ਤੇ ਹੱਥ ਨਹੀਂ ਧਰਿਆ ਜਾਂ ਤੁਹਾਨੂੰ ਮੈਂ ਪਿਆਰ ਨਹੀਂ ਕਰਦੀ? ਡਰਾਮਾ ਨਹੀਂ ਜੀ, ਮੈਂ ਤੁਹਾਨੂੰ ਬਹੁਤ ਪਿਆਰ ਕਰਦੀ ਹਾਂ, ਤੁਸੀਂ ਉਹੀ ਟੈਨਸ਼ਨ ਲਈ ਜਾਂਦੇ ਹੋ।
ਓਏ ਡਰਾਮਾ ਆ ਬੰਦਾ।
ਜਦੋਂ ਮੇਰੀ ਗੱਲ ਸੁਣੋ, ਮੇਰੀ ਇੱਕ ਵਾਰੀ ਗੱਲ ਸੁਣੋ।
ਤੂੰ ਮੈਨੂੰ ਗੱਲ ਸਹੀ ਦੱਸ ਦੇ ਯਾਰ, ਕੀ ਆ ਤੇਰਾ? ਮੈਂ ਕਲੇਸ਼ ਵਧੂ। ਹਾਂ ਬੋਲ।
ਮੈਂ ਤੁਸੀਂ ਕਿੰਨਾ ਕੁ ਟਾਈਮ ਮੇਰੇ ਨਾਲ ਕਰਦੇ ਹੋਗੇ? ਦੋ ਰਾਤਾਂ ਇੱਕ ਰਾਤ ਮਹੀਨੇ ਬਾਅਦ।
ਫੇਰ
ਅੱਛਾ, ਮੈਂ ਤੁਹਾਨੂੰ ਚ ਟਾਈਮ ਦਿੰਦੀ ਨਹੀਂ ਹੈਗੀ ਪੂਰਾ, ਤੇ ਫਿਰ
ਫੇਰ ਟਾਈਮ ਦਿੰਨੀ ਆ, ਫਿਰ ਇਹਦਾ ਮਤਲਬ ਥੋੜੀ ਆ ਬਾਕੀ ਟਾਈਮ ਭਾਵੇਂ ਹੋਰਾਂ ਵਾਸਤੇ ਹੋ ਗਈ।
ਬਾਕੀ ਟਾਈਮ ਕਿਸੇ ਵਾਸਤੇ ਨਹੀਂ ਜੀ, ਤੁਹਾਡੇ ਵਾਸਤੇ। ਤੁਹਾਡਾ ਤਾਂ ਮੈਂ ਇੰਤਜ਼ਾਰ ਕਰਦੀ ਰਹਿ ਜਾਂਦੀ ਹਾਂ।
ਭਰਾ ਕੰਮ ਤਾਂ ਨਹੀਂ ਕਰਨਾ।
ਇਹਦੇ ਚ ਦੇਖੋ, ਮੈਂ ਕੁਛ ਨਹੀਂ ਗਲਤ ਕਰਿਆ ਹੈਗਾ, ਤੁਸੀਂ ਕਿਉਂ ਸੋਚ ਰਹੇ ਹੋ ਹੈਗਾ?
ਦੇਖ ਮੇਰਾ ਦਿਲ ਕਹਿ ਰਿਹਾ ਤੂੰ ਕੁਛ ਨਾ ਕੁਛ ਗਲਤ ਕਰ ਰਹੀ ਆ, ਮੰਨ ਚਾਹੇ ਨਾ ਮੰਨ, ਠੀਕ ਹੈ
ਮੈਂ ਕੁਛ ਨਹੀਂ ਗਲਤ ਕਰ ਰਹੀ।
ਨਾ? ਮੰਨ ਲਈਏ ਸਹੀ ਆ, ਨਹੀਂ ਫਿਰ ਮੈਨੂੰ ਤਾਂ ਬੁਲਾਈ ਨਾ, ਬਸ ਗੱਲ ਸਿੱਧੀ, ਆਪਣਾ ਤਾਂ ਨਿਬੜੀਆ। ਤਲਾਕ ਦੇ ਕਾਗਜ਼ ਤਿਆਰ ਕਰ ਲਾ, ਅਗਰ ਟਿਊਸ਼ਨ ਵਾਲਿਆਂ ਨਾਲ ਹੀ ਰਹਿ ਪਾ।
ਆਹ ਕੀ ਗੱਲ ਕਰ ਰਹੇ ਹੋ ਇਹ ਤੁਸੀਂ?
ਇਹ ਸੱਚੀ ਗੱਲ ਦੱਸ,
ਐ ਕਹਿ ਰਹੇ ਹੋ ਮੈਂ ਟਿਊਸ਼ਨ ਦੇ ਬੱਚੇ ਹਟਾ ਦੂੰਗੀ, ਠੀਕ ਹੈ ਨਾ?
ਹਟਾ ਕੇ ਨਾ ਹਟਾ ਯਾਰ, ਪਹਿਲਾਂ ਮੈਨੂੰ ਗੱਲ ਸੱਚੀ ਦੱਸ ਵੀ ਕੀ ਗੱਲ ਹੈ।
ਤਲਾਕ ਵਾਲੀ ਗੱਲ ਕਿੱਥੋਂ ਕਰ ਰਹੇ ਹੋ?
ਨਾ ਮੈਂ ਤਾਂ ਦੇ ਦੂੰਗਾ, ਤੂੰ ਮੈਨੂੰ ਗੱਲ ਸੱਚੀ ਦੱਸ ਵੀ ਕੀ ਹੋਇਆ
ਕੋਈ ਗੱਲ ਨਹੀਂ ਹੋਈ ਹੈਗੀ, ਕੁਛ ਨਹੀਂ ਵੇਖਾ।
ਰਾਤ। ਚੁੱਪ ਕਰਕੇ ਸਵਾਲ ਮੈਂ ਤੈਨੂੰ ਹੀ ਪੁੱਛੂੰ, ਹਾਂ ਨਾ ਵੀ ਨਹੀਂ। ਜੇ ਬੋਲਿਆ ਝੂਠ, ਤੈਨੂੰ ਇੱਕ ਗੱਲ ਪਤਾ ਹੈ? ਹਾਈਡ ਕੈਮਰੇ ਲਵਾਏ ਹੋਏ ਉਹ ਕਮਰੇ 'ਚ, ਪਰ ਮੈਂ ਉਹ ਚੈੱਕ ਨਹੀਂ ਕੀਤੇ ਸੀ। ਹੁਣ ਮੈਂ ਚੈੱਕ ਕਰੂੰਗਾ ਕਿਉਂਕਿ ਮੈਨੂੰ ਤੇਰੇ ਤੇ ਯਕੀਨ ਸੀ, ਹੁਣ ਉੱਠ ਗਿਆ। ਹੁਣ ਦੇਖਦਾ ਕਿੰਨਾ ਕੁ ਸੱਚੀਆਂ ਕਿੰਨੀ ਕੁ ਝੂਠੀਆਂ ਤੂੰ, ਠੀਕ ਹੈ? ਕੀਪੂ ਰਾਤ ਨੂੰ ਉੱਥੇ ਸਾਰੀ ਰਾਤ ਪੈਂਦਾ ਸੀ ਕਿ ਨਾ? ਹਾਂ ਜਾਂ ਨਾ, ਬਸ ਗੱਲ ਖਤਮ।
ਪਹਿਲਾਂ ਤੁਸੀਂ ਮੇਰੀ ਪੂਰੀ ਗੱਲ ਸੁਣੋਗੇ, ਫਿਰ ਦੱਸੂਗੀ ਮੈਂ।
ਮੈਂ ਤੈਨੂੰ ਯਾਰ
ਪਹਿਲਾਂ
ਕੰਮ ਤੇ ਮਰੂ ਮੈਂ
ਗੱਲ ਤਾਂ ਸੁਣ ਲਓ ਪੂਰੀ।
ਗੱਲਾਂ ਫਿਰ ਸੁਣੂ, ਪਹਿਲਾਂ ਮੇਰੇ ਸਵਾਲਾਂ ਦਾ ਜਵਾਬ ਦੇ ਦੇ, ਫਿਰ ਕੁਛ ਮਰਜ਼ੀ ਸੁਣਾਈ ਨਹੀਂ। ਇੱਥੇ ਰਾਤ ਨੂੰ ਪੈਂਦਾ ਸੀ ਕਿ ਨਾ?
ਹਾਂ।
ਠੀਕ ਹੈ, ਫਿਰ ਬਸ ਦੂਜੇ ਸਵਾਲ ਤਾਂ ਪੁੱਛਣ ਦਾ ਮਤਲਬ ਹੀ ਨਹੀਂ ਬਣਦਾ ਹੈਗਾ।
ਫਿਰ ਉਹਨੂੰ ਕਿਉਂ ਇੱਥੇ ਪਾਇਆ? ਉਹ ਪੁੱਛਣ ਦਾ ਹੋਗਾ ਮਤਲਬ ਬਣਦਾ ਤੇ ਉਹ ਬਣਦਾ ਗਾ।
ਹਾਂ, ਕਿਉਂ ਪਾਇਆ, ਕਿਉਂ ਪਾਇਆ, ਕਿਉਂ ਪਾਇਆ?
ਜਿਹੜੇ ਤੁਹਾਡੇ ਉਹ ਦੋ ਯਾਰ ਨੇ, ਉਹਨਾਂ ਦੇ ਕਾਰਨ, ਕਿਉਂਕਿ ਪਾਲਾ ਸ਼ਰੇਆਮ ਘਰੇ ਆ ਕੇ ਨੰਬਰ ਮੰਗਣ ਲੱਗਾ ਸੀ, ਜ਼ਬਰਦਸਤੀ ਘਰੇ ਆਉਂਦਾ ਸੀ।
ਹਾਂ। ਅੱਛਾ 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 ਅੱਛਾ, ਫਿਰ ਉਹ ਮੈਨੂੰ ਕਿਉਂ ਨਾ ਦੱਸਿਆ ਤੈਂ?
ਤੁਹਾਨੂੰ ਮੈਂ ਕੀ ਦੱਸਦੀ, ਤੁਸੀਂ ਆਪਣੀ ਡਿਊਟੀ ਛੱਡ ਕੇ ਇੱਥੇ ਆ ਜਾਂਦੇ।
ਹਾਂ।
ਮੈਂ ਆਪਦਾ ਘਰ ਬਚਾਉਣ ਦੇ ਲਈ ਕਿਉਂਕਿ ਵੀ ਨਾ ਹੋ ਸਕੇ, ਚਲ ਮੈਂ ਕੀਪੂ ਨੂੰ ਆਪਦੇ ਕੋਲੇ ਪਾ ਲਿਆ ਕਰੂੰ, ਇਹਨਾਂ ਦੇ ਮਨ 'ਚ ਇਹ ਰਹਿ ਜਾਊਗਾ ਵੀ ਇਹਦੇ ਕੋਲੇ ਬੰਦਾ ਪੈਂਦਾ ਗਾ, ਆਪੇ ਪਿੱਛੇ ਹਟ ਜਾਣਗੇ।
ਅੱਛਾ ਅੱਛਾ ਅੱਛਾ, ਚੱਲ ਇਹ ਤਾਂ ਜਵਾਕ ਆ ਤੇ ਬਦਨਾਮੀ ਵੀ ਤਾਂ ਡਰਦੀ, ਉਹ ਤਾਂ ਮਾਸਟਰ ਮਾਸਟਰ ਨਹੀਂ ਕਹਾਉਣੀ ਹੈਗੀ ਤੇ ਬਦਨਾਮੀ ਕਿੱਡੀ ਵੱਡੀ ਹੋ ਰਹੀ ਆ, ਜਵਾਬ ਸਮਝ ਦੇ।
ਫਿਰ ਜਵਾਕ ਸਮਝ, ਮੇਰੀ ਗੱਲ ਤਾਂ ਸੁਣ ਲਓ ਯਾਰ, ਜਵਾਕ ਸਮਝ ਕੇ ਪਾਇਆ ਸੀ।
ਤੂੰ ਉਹਦੇ ਨਾਲ ਗਲਤ ਹੈਗੀ ਹੈ ਕਿ ਨਾ? ਤੇਰੇ ਦਿਲ 'ਚ ਉਹਦੇ ਵਾਸਤੇ ਕੁਛ ਹੈਗਾ ਕਿ ਨਾ? ਦੂਜਾ ਸਵਾਲ, ਹਾਂ ਜਾਂ ਨਾ?
ਨਹੀਂ,
ਬਾ ਠੀਕ ਹੈ, ਮੁੱਕ ਗਈ ਗੱਲ।
ਗੱਲ ਤਾਂ ਸੁਣ ਲਓ, ਤੁਸੀਂ ਕਹਿੰਦੇ ਮੁੱਕ ਗਈ ਗੱਲ।
ਕੀ ਗੱਲ ਸੁਣ, ਉਹ ਮੈਂ ਕੀਪੂ ਦੇ ਹੁਣ ਜਾ ਕੇ ਆਇਆ, ਮੈਨੂੰ ਕੀਪੂ ਨੇ ਸਾਰਾ ਉਹ ਸੱਚ ਦੱਸਤਾ, ਠੀਕ ਹੈ ਨਾ? ਐਵੇਂ ਦੇ ਜਵਾਕ ਮਰਵਾਏਂਗੀ ਮੈਥੋਂ।
ਕੀ ਦੱਸਿਆ ਸੱਚ ਤੁਹਾਨੂੰ ਮੈंने?
ਅੱਛਾ, ਨਾਲੇ ਹੋਰ ਪਰ ਤੋੜ ਦਾ ਉਹਨੂੰ ਲਾਉਣੀ ਫਿਰਦੀ ਹੈਗੀ, ਉਹ ਤਾਂ ਉਹੀ ਚੰਗਾ ਨਹੀਂ, ਹਾਂ ਨਹੀਂ ਕੀਤੀ ਹੈਗੀ ਹਲੇ, ਉਹ ਤਾਂ ਚੰਬੜੀ ਜਾਂਦੀ ਹੈਗੀ ਭਰੰਡ ਵਾਂਗੂ ਤਿਆਰ ਹੋ ਹੋ ਕੇ।
ਜਦੋਂ ਕੋਈ ਗੱਲ ਹੀ ਨਹੀਂ।
ਇੱਥੇ ਤੇਰੇ ਕਿਹੜੇ ਖਸਮ ਨੇ ਦੇਖਣਾ ਤੈਨੂੰ? ਭੈਣਾ ਹਰ ਵਕਤ ਤਿਆਰ ਤਿਆਰ ਹੋ ਹੋ ਕੇ ਰਹਿਣੀ, ਸਕੀਨੀ ਲਾ ਲਾ ਕੇ ਰਹਿਣੀ।
ਬਾਹਰ ਅੰਦਰ ਜਾਊਂਗੀ ਤੇ ਤਿਆਰ ਤਾਂ ਹੋ ਕੇ ਜਾਊਂਗੀ ਨਾ, ਇੱਥੇ ਨਾ ਜਾ ਲੋਕ ਤੈਨੂੰ ਕਹਿਣਗੇ ਵੀ ਤੇਰੀ ਵਾਈਫ ਜਾ ਰਹੀ ਹੈ।
ਹਾਂ ਹਾਂ, ਵਗ ਜਾ ਵਗ ਜਾ, ਫੇਰ ਹੀ ਬੰਦੇ ਮਿਲਣਗੇ, ਫੇਰ ਹੀ ਬੰਦੇ ਮਿਲ, ਹਾਂ ਹਾਂ, ਫੇਰ ਬੰਦੇ ਮਿਲਣਗੇ ਨਾ, ਦੇਖਣਗੇ।
ਆਹ ਕੀ ਤੁਸੀਂ ਦੇਖਿਆ ਕੀ ਕਹਿ ਰਹੇ ਹੋ?
ਹਾਂ ਬਸ
ਬੰਦੇ ਵਾਲੀ ਗੱਲ ਕੀ ਕਰਦੇ ਹੋ? ਅੱਛਾ, ਮੈਂ ਬੰਦਿਆਂ ਨੂੰ ਮਗਰ ਲਾਉਣ ਦੇ ਮਾਰੇ ਤਿਆਰ ਹੋ ਕੇ ਜਾਂਦੀ ਹਾਂ ਬਾਹਰ।
ਯਾਰ, ਹਾਂ ਹਾਂ ਹਾਂ।
ਪਰ ਤੁਸੀਂ ਐਂ ਕਰਨਾ, ਐਦੋਂ ਬਾਅਦ ਕੱਲੇ ਸੂਟ ਤੋਂ ਇਲਾਵਾ ਕੁਝ ਨਹੀਂ ਪਾਉਂਦੀ ਹੈਗੀ, ਠੀਕ ਹੈ ਨਾ? ਸਾਰਾ ਕੁਝ ਬਾਹਰ ਸਿਰ ਦੂੰਗੀ।
ਮੇਰੇ ਕੋਲ ਤਾਂ ਭਾਵੇਂ ਯਾਰ ਕੇਲਿਆਂ ਦੇ ਫੋੜ ਕੇ ਬੰਨ ਲਈ, ਮੈਨੂੰ ਕੋਈ ਇਤਰਾਜ਼ ਨਹੀਂ ਹੈਗਾ, ਠੀਕ ਆ?
ਪਰ ਆਹ ਗੱਲ ਕਿਹੜੀ ਨਹੀਂ, ਦੇਖੀ ਐਦਾਂ ਨਹੀਂ ਕਰਦੇ ਹੁੰਦੇ।
ਆਪਣੀ ਤਾਂ ਟੁੱਟ ਗਈ ਆ ਗੱਲ। ਤੂੰ ਮੈਨੂੰ ਝੂਠ ਬੋਲਿਆ, ਤੂੰ ਮੈਨੂੰ ਦੱਸ ਦੀ, ਤੂੰ ਮੈਨੂੰ ਦੱਸ ਦੀ ਵੀ ਆਹ ਪ੍ਰੋਬਲਮ ਆ, ਮੈਂ ਆਪੇ ਸੋਲਵ ਕਰਦਾ। ਤੂੰ ਲੁਕੋ ਰੱਖੀ ਜਾਂਦੀ ਆ, ਭੈਣ ਦਾ ਗੈਰ ਮਰਦ ਨੂੰ ਪਾਈ ਜਾਂਦੀ ਆ ਤੂੰ। ਆਪੇ ਬਦਨਾਮੀ ਤਾਂ ਮੇਰੀ ਹੁੰਦੀ ਆ।
ਮੈਂ ਤੁਹਾਨੂੰ ਦੱਸ ਤਾਂ ਦਿੱਤਾ ਨਾ, ਮੈਂ ਸਫਾਈ ਦੇ
ਕੀ ਦੱਸਤਾ? ਹੁਣ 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 ਦੇਖੀ ਇਸ ਬਾਈ ਦੇ ਭੈਣ ਬਦਨਾਮੀ ਹੋ ਗਈ, ਅਗਲਾ ਹੀ ਕਹਿੰਦਾ ਕਿ ਮਾਸਟਰੀ ਕੋਲੇ ਬੰਦਾ ਪੈਂਦਾ ਓਏ ਰਾਤ ਨੂੰ।
ਫਿਰ ਅਗਲੇ ਨੂੰ ਇਹ ਵੀ ਪਤਾ ਗਾ ਵੀ ਉਹ ਬੱਚਾ ਗਾ।
ਬੱਚਾ ਹੈਗਾ ਨਾਲੇ ਹੋਰ
ਤੁਸੀਂ ਗੱਲ ਤਾਂ ਸੁਣ ਲੈਂਦੇ ਪੂਰੀ।
ਦਇਆ ਬੱਚੇ ਯਾਰ, ਐਵੇਂ ਮਰੇਂਗੀ ਮੈਥੋਂ।
ਆਹ ਕੀ ਕਰਤਾ ਮੈਂ? ਆ ਤਾਂ ਕੁਛ ਹੋਰ ਹੀ ਹੋ ਗਿਆ। ਕਿੰਨਾ ਵਿਸ਼ਵਾਸ ਸੀਗਾ ਇਹਨੂੰ ਮੇਰੇ ਤੇ।